ਮੇਰੇ ਲੋਕ ਪੁੱਛ ਰਹੇ ਆ ਕਿ MDH ਦਾ ਮਤਲਬ ਕੀ ਹੈ। ਮੈਂ ਦੱਸਣ ਜਾ ਰਿਹਾ ਕਿ ਇਹ ਉਹ ਲੋਕ ਹੈ ਜਿਹੜੇ Jalandhar West ਨੂੰ ਵੇਚ ਰਹੇ ਆ, ਜਿਹੜੇ Jalandhar West ਨੂੰ ਅੱਜ ਆਪਣੀ ਦੁਕਾਨ ਬਣਾ ਕੇ ਉੱਥੋਂ ਕਮਾਈ ਕਰ ਰਹੇ ਆ। ਇਸ ਕਰਕੇ ਵੀ ਜਿਹੜਾ ਨਾਮ ਹੈ MDH ਦਿੱਤਾ, ਉਹਦਾ ਨਾਮ ਹੈ ਮਹਿੰਦਰ ਦੀ ਹੱਟੀ। ਦੋਸਤੋ, MDH ਦਾ ਮਤਲਬ ਹੈ ਮਹਿੰਦਰ ਦੀ ਹੱਟੀ। ਜਿਹੜੀ ਰਿਕਵਰੀ ਏਜੰਸੀ ਹੈ ਉਸ ਕੰਪਨੀ ਦੀ, ਉਹ ਰਿਕਵਰੀ ਏਜੰਸੀ ਹੈ AWB recovery agency, ਜਿਹੜੀ ਲੈਦਰ ਕੰਪਲੈਕਸ ਦੇ ਵਿੱਚ ਇੱਕ ਫੈਕਟਰੀ ਦੇ ਵਿੱਚ ਜਾ ਕੇ ਰਿਕਵਰੀ ਹੁੰਦੀ ਹੈ। ਨਾ Jalandhar ਕਾਰਪੋਰੇਸ਼ਨ ਦੇ ਵਿੱਚ, ਨਾ ਪੁੱਡਾ ਦੇ ਅਫਸਰ ਉਸ ਦੀ ਰਿਕਵਰੀ ਕਰਦੇ, ਨਾ ਉਹਦੀ ਕੋਈ ਇੰਪੋਰਟ ਟਰਸਟ ਰਿਕਵਰੀ ਕਰਦਾ। ਉਹਦੀ ਜਿਹੜੀ ਰਿਕਵਰੀ ਹੈ, ਮੈਂ ਦੱਸਣਾ ਚਾਹੁੰਦਾ, ਉਹ Jalandhar West ਦੇ ਵਿੱਚ ਲੈਦਰ ਕੰਪਲੈਕਸ ਦੇ ਵਿੱਚ AWB ਜਿਹੜੀ ਰਿਕਵਰੀ ਏਜੰਸੀ ਹੈ ਉਹ ਕਰ ਰਹੀ ਹੈ। ਦੋਸਤੋ, ਬੜੇ ਹੀ ਦੁਖੀ ਮਨ ਦੇ ਨਾਲ ਮੈਂ ਬੋਲ ਰਿਹਾ ਕਿ ਜਿਹੜੇ ਮੇਰੇ ਲੋਕ 20 20 25 25 50 50 ਹਜ਼ਾਰ ਦੀਆਂ ਜਿਹੜੀਆਂ ਰਿਕਵਰੀਆਂ ਦੇ ਰਹੇ ਆ, ਲੱਖ ਲੱਖ ਰੁਪਏ ਰਿਕਵਰੀਆਂ ਦੇ ਰਿਹਾ, 5-5 ਲੱਖ ਰਿਕਵਰੀਆਂ ਦੇ ਰਿਹਾ, 20-20 ਲੱਖ ਰਿਕਵਰੀਆਂ ਦੇ ਰਿਹਾ, ਕੋਈ 10-10 20-20 ਹਜ਼ਾਰ ਮਰਲਾ ਦੇ ਰਿਹਾ ਰਿਕਵਰੀਆਂ। ਇਹ ਮੇਰੇ Jalandhar West ਦਾ ਹਾਲਾਤ ਹੋ ਚੁੱਕੇ ਆ। ਇਹ ਸੋਚ ਰਹੇ ਸੀ ਅਸੀਂ ਪਤਾ ਨਹੀਂ ਇਸ Jalandhar West ਨੂੰ ਲੁੱਟ ਕੇ ਖਾ ਜਾਂਗੇ, ਪਰ ਮੈਂ ਸਭ ਤੋਂ ਵੱਡਾ ਉਸ ਪਰਮਾਤਮਾ ਨੂੰ ਦੇ ਅੱਗੇ ਹੀ ਅਰਦਾਸ ਕਰਨਾ ਚਾਹੁੰਦਾ ਕਿ ਜਾਂ ਤੇ ਉਹਨਾਂ ਦੇ ਕੋਲ ਕੋਈ ਪੈਸੇ ਦੀ ਕਮੀ ਹੁੰਦੀ ਜਾਂ ਕੋਈ ਉਹ ਘਰੋਂ ਭੁੱਖੇ ਨੰਗੇ ਹੁੰਦੇ ਤੇ ਉਹ ਇਦਾਂ ਦੇ ਕੰਮ ਕਰਦੇ, ਪਰ ਪਰਮਾਤਮਾ ਦਾ ਦਿੱਤਾ ਸਾਰਾ ਕੁਝ ਹੈ। Punjab ਪਹਿਲੇ ਹੀ ਲੁੱਟ ਕੇ ਉਹ ਬੜੀ ਦੇਰ ਖਾ ਚੁੱਕੇ ਆ, ਬੜੀ ਪਹਿਲੇ ਵੀ ਉਹਨਾਂ ਨੂੰ ਮੌਕਾ ਮਿਲਿਆ Punjab ਲੁੱਟਣ ਦਾ। ਉਹ ਉਦੋਂ ਵੀ ਇਸ Punjab ਦੇ ਵਿੱਚ ਜਿਹੜਾ ਕਾਲਾ ਚਿੱਟਾ ਨੋਟ ਕਰਕੇ ਕਾਲੇ ਪੈਸੇ ਨੂੰ ਚਿੱਟਾ ਕਿੱਦਾਂ ਕਰੀਦਾ, ਉਹ ਸਾਰਾ ਪਤਾ ਉਹਨਾਂ ਨੂੰ, ਉਹ ਪਹਿਲੇ ਆਪਣੇ ਢਿੱਡ ਭਰ ਚੁੱਕੇ ਆ। ਪਰ ਦੁੱਖ ਇਸ ਚੀਜ਼ ਦਾ ਕਿ ਅੱਜ ਜਿਹੜੇ ਗਰੀਬ ਲੋਕਾਂ ਨੇ ਵੋਟਾਂ ਪਾਈਆਂ, ਜਿਹੜੇ ਲੋਕਾਂ ਨੇ Jalandhar West ਉੱਤੇ ਵਿਸ਼ਵਾਸ ਕੀਤਾ, ਅੱਜ ਉਹ ਠੱਗਿਆ ਠੱਗਿਆ ਕਿਉਂ ਮਹਿਸੂਸ ਕਰ ਰਹੇ ਆ। ਦੋਸਤੋ, ਭ੍ਰਸ਼ਟ ATP ਜਿਹੜਾ ਕੱਲ ਦਾ ਗ੍ਰਿਫਤਾਰ ਵਿਜੀਲੈਂਸ ਨੇ ਕੀਤਾ, ਉਹ ਜਿਹੜਾ ਭ੍ਰਸ਼ਟ ATP ਨੂੰ ਗ੍ਰਿਫਤਾਰ ਕੀਤਾ, ਉਹ ਕੋਈ ਵੀ ਹੋਰ ਕਿਸੇ ਵੀ ਜ਼ਿਲ੍ਹੇ ਦੇ ਨਾਲ ਸੰਬੰਧੀ ਨਹੀਂ ਹੈ, ਨਾ ਕਿਸੇ ਹੋਰ ਹਲਕੇ ਦੇ ਨਾਲ ਸੰਬੰਧੀ ਹੈ। ਉਹਨੂੰ ਜਿਹੜਾ ਗ੍ਰਿਫਤਾਰ ਕੀਤਾ ਗਿਆ ਉਹ Jalandhar West ਦੀਆਂ ਵੈਧ ਕਲੋਨੀਆਂ, ਵੈਧ ਦੁਕਾਨਾਂ, ਵੈਧ ਘਰ, ਵੈਧ ਲੋਕਾਂ ਦੀਆਂ ਜਿਹੜੇ ਸ਼ੋਪਾਂ ਦੇ ਉੱਤੇ ਜਿਹੜੇ ਨੋਟਿਸ ਚੱਲ ਰਹੇ ਆ। ਲੋਕਾਂ ਦੀ ਮੈਂ ਲੜਾਈ ਸੁਣੀ ਸੀ ਟਵੀਟੋ ਟਵੀਟ, ਬਿਆਨੋ ਬਿਆਨੀ, ਪਰ ਮੇਰੇ Jalandhar West ਦੇ ਵਿੱਚ ਜਿਹੜੀ ਲੜਾਈ ਚੱਲ ਰਹੀ ਹੈ ਅੱਜ ਉਹ ਨੋਟਿਸ ਦੀ ਚੱਲ ਰਹੀ ਹੈ, ਨੋਟੋ ਨੋਟਿਸ। ਜਾ ਕੇ ਉਸੇ ਦੁਕਾਨ ਤੇ ਨੋਟਿਸ ਲਾ ਦਿਓ, ਅੱਜ ਉਹਦੀ ਫੈਕਟਰੀ ਤੇ ਨੋਟਿਸ ਲਾ ਦਿਓ, ਅੱਜ ਉਹਦੇ ਘਰ ਤੇ ਨੋਟਿਸ ਲਾ ਦਿਓ, ਅੱਜ ਉਹਦੀ ਸ਼ੈੱਡ ਤੇ ਨੋਟਿਸ ਲਾ ਦਿਓ। ਅੱਜ ਉਸ ਬੰਦੇ ਦੇ ਜਾ ਕੇ ਨੋਟਿਸ ਲਾਉਣ ਤੋਂ ਬਾਅਦ ਉਹਦੇ ਕੋਲ ਫਿਰ ਹਫਤਾ ਵਸੂਲੀ ਕੀਤੀ ਜਾਂਦੀ ਹੈ। ਹਫਤਾ ਵਸੂਲੀ ਕਰਨ ਦੇ ਲਈ ਜਿਹੜਾ ਕਰਪਟ ਅਫਸਰ ਅੱਜ ਵਿਜੀਲੈਂਸ ਨੇ ਗ੍ਰਿਫਤਾਰ ਕੀਤਾ ਹੈ, ਉਹਨੂੰ ਛੁਡਾਉਣ ਦੇ ਲਈ ਕੱਲ ਰਾਤ ਦੇ ਮੰਤਰੀ ਸਾਹਿਬ ਦਾ ਪੂਰਾ ਜ਼ੋਰ ਲੱਗਿਆ ਪਿਆ, ਪੂਰੀ ਤਾਕਤ ਲੱਗੀ ਪਈ ਹੈ ਕਿ ਮੇਰੇ ਸਾਹਿਬਜ਼ਾਦੇ ਕੋਲ ਗਲਤੀਆਂ ਹੋ ਗਈਆਂ, ਮੈਂ ਉਹਦੀਆਂ ਗਲਤੀਆਂ ਮੰਨਣ ਨੂੰ ਤਿਆਰ ਹਾਂ, ਪਰ ਮੈਨੂੰ ਕਿਤੇ ਮੇਰੇ ਸਾਹਿਬਜ਼ਾਦੇ ਨੂੰ ਨਾ ਫਸਾ ਦਿਓ। ਸਾਹਿਬਜ਼ਾਦਾ ਤੁਸੀਂ ਜਾਣਦੇ ਹੀ ਹੋ ਕਿਹੜੇ ਸਾਹਿਬਜ਼ਾਦੇ ਦੀ ਮੈਂ ਗੱਲ ਕਰ ਰਿਹਾ, ABB ਦੀ, ਕਿਉਂਕਿ ਰਿਕਵਰੀ ਏਜੰਸੀ ਉਹਨੇ ਖੋਲੀ ਸੀ। ਜਿਹੜੀ ਰਿਕਵਰੀ ਏਜੰਸੀ ਦੇ ਵਿੱਚ ਅੱਜ ਜਿਹੜਾ Jalandhar West ਦਾ ATP ਨੂੰ ਗ੍ਰਿਫਤਾਰ ਕੀਤਾ ਗਿਆ, ਅੱਜ ਉਹਨੂੰ ਛੁਡਾਉਣ ਦੇ ਲਈ ਪੂਰਾ ਜ਼ੋਰ ਲੱਗਿਆ। ਮੈਂ ਮੀਡੀਆ ਦੇ ਲੋਕਾਂ ਨੂੰ ਦੱਸਣਾ ਚਾਹਨਾ ਕਿ ਇਹ ਦੇਖੋ, ਤੁਹਾਡੀਆਂ ਸਾਰੀਆਂ ਅਖਬਾਰਾਂ 'ਚ ਵਰਸ਼ਨ ਆਇਆ ਕਿ ਕੱਲ ਰਾਤ ਦਾ ATP arrest ਹੋ ਚੁੱਕਾ, ਪਰ ਅੱਜ ਮੈਨੂੰ ਲੱਗਦਾ ਕਿ ਅਗਰ Punjab ਦੇ ਮੁੱਖ ਮੰਤਰੀ ਸਾਹਿਬ ਮੇਰਾ ਇਹ ਜਿਹੜਾ ਲਾਈਵ ਸੁਣਨ ਤੋਂ ਬਾਅਦ ਕਿ ਉਸ ਬੰਦੇ ਨੂੰ ਜਿਹੜਾ ਹੈ ਉਹਨੂੰ ਰਿਲੀਫ ਕਿਸੇ ਚੀਜ਼ ਦੀ ਨਹੀਂ ਮਿਲੇਗੀ, ਕਿਉਂਕਿ ਮੰਤਰੀ ਅਤੇ ਹੋਰ ਲੋਕ ਜਿਹੜੇ ਸਰਕਾਰ ਦੇ ਤਾਕਤਵਰ ਲੋਕ ਉਹਨੂੰ ਅੱਜ ਇਸ ਪਰਚੇ ਚੋਂ ਕਢਾਉਣ ਦੇ ਲਈ ਪੂਰਾ ਜ਼ੋਰ ਲਗਾ ਰਹੇ ਆ ਕਿ ਉਹਨਾਂ ਦੇ ਜਿਹੜੇ ਪਰਿਵਾਰਾਂ ਦੇ ਸਦੱਸਿਆਂ ਦਾ ਨਾਮ ਨਾ ਆ ਜਾਵੇ, ਉਹਨਾਂ ਦੇ ਕਿਸੇ ਚਹੇਤੇ ਦਾ ਨਾਮ ਨਾ ਆ ਜਾਵੇ, ਇਸ ਕਰਕੇ ਪੂਰਾ ਜ਼ੋਰ ਲੱਗਿਆ ਪਿਆ। ਪਰ ਦੇਖੋ, ਮੀਡੀਆ 'ਚ ਖਬਰ ਆਈ ਹੋਵੇ, Jalandhar ਸ਼ਹਿਰ 'ਚ ਪਤਾ ਕੱਲ ਤੱਕ ATP ਗ੍ਰਿਫਤਾਰ ਹੈ, ਪਰ ਅਗਰ ਉਹ ATP ਨੂੰ ਛੱਡਿਆ ਜਾਵੇ ਹੁਣ ਕੁਝ ਮਿੰਟਾਂ ਬਾਅਦ, ਤੇ ਕਿੱਦਾਂ ਦੇ ਲੋਕਤੰਤਰ 'ਚ ਤੁਸੀਂ ਜੀ ਰਹੇ ਹੋ, ਕਿੱਦਾਂ ਦੀ ਤੁਸੀਂ ਤਾਕਤ 'ਚ ਜੀ ਰਹੇ ਹੋ, ਤੁਸੀਂ ਆਪਣੇ ਆਪ ਨੂੰ ਮਹਿਸੂਸ ਕਰ ਸਕਦੇ ਹੋ ਕਿ ਕਿਸੇ ਨਾਲ ਕੀ ਹਾਲਾਤ ਹੋ ਸਕਦੇ ਆ। ਪਰ ਮੈਂ ਮੁੱਖ ਮੰਤਰੀ ਸਾਹਿਬ ਕੋਲ ਇਹੀ ਬੇਨਤੀ ਕਰਨ ਦੇ ਲਈ ਆਇਆ ਕਿ ਮੇਰੇ ਹਲਕੇ ਦੇ ਵਿੱਚ ਮੈਂ ਦੱਸਿਆ ਕਿ ਲੋਕ ਟਵੀਟੋ ਟਵੀਟ ਚੱਲਦੇ ਆ, ਲੋਕ ਬਿਆਨੋ ਬਿਆਨੀ ਚੱਲਦੇ ਆ, ਲੋਕ ਸਿਆਸਤ ਦੀ ਰਾਜਨੀਤੀ ਕਰਦੇ ਆ, ਪਰ ਮੇਰੇ ਹਲਕੇ ਦੇ ਵਿੱਚ ਦੋਸਤੋ ਬੜਾ ਵੱਡਾ ਕਰਪਸ਼ਨ ਦਾ ਇੱਕ ਮਸਲਾ, ਬੜਾ ਅਹਿਮ ਮਸਲਾ ਜਿਹੜਾ ਮੇਰੇ Jalandhar West ਦੇ ਲੋਕ ਲੁੱਟੇ ਜਾ ਰਹੇ ਆ, ਅੱਜ ਉਹਨਾਂ ਨੂੰ ਇੱਕ ਆਹਵਾਨ ਕਰਨ ਜਾ ਰਹੇ ਆ ਕਿ ਤੁਹਾਨੂੰ ਜ਼ਰੂਰਤ ਨਹੀਂ ਹੈ। ਅਗਰ ਇਨਸਾਫ ਮਿਲੇਗਾ ਤੇ ਤੁਸੀਂ ਵੀ ਲੋਕ ਸਰਕਾਰ ਨੂੰ ਰੈਵਨਿਊ ਦੇਣ ਦੇ ਹੱਕਦਾਰ ਹੋ, ਨਹੀਂ ਤੇ ਅੱਜ ਤੋਂ ਬਾਅਦ ਕਿਸੇ ਨੂੰ ਵੀ, ਜਿਨ੍ਹਾਂ ਜਿਨ੍ਹਾਂ ਲੋਕਾਂ ਨੂੰ ਨੋਟਿਸ ਲਗਾਏ ਆ ਜਾਂ ਜਿਨ੍ਹਾਂ ਨੂੰ ਨੋਟਿਸ ਆਏ ਆ, ਕਿਸੇ ਨੂੰ ਵੀ ਇੱਕ ਦੁੱਕੀ ਦੇਣ ਦੀ ਜ਼ਰੂਰਤ ਨਹੀਂ, ਇੱਕ ਪੈਣੀ ਦੇਣ ਦੀ ਜ਼ਰੂਰਤ ਨਹੀਂ, ਕਿਉਂਕਿ ਇਹ ਲੋਕ ਇਹਨਾਂ ਦੇ ਜਿਹੜੇ ਲੀਡਰ ਨਿਚਲੀ ਸਤਰ ਦੇ ਉੱਤੇ ਆ, ਜਿਨ੍ਹਾਂ ਦਾ ਮੈਂ ਨਾਮ ਨਹੀਂ ਲੈਣਾ ਚਾਹੁੰਦਾ, ਮੇਰਾ ਸਟੇਟਸ ਨਹੀਂ ਹੈ ਕਿ ਮੈਂ ਅੱਜ ਕਿਸੇ ਕੌਂਸਲਰ ਦਾ ਨਾਮ ਲਵਾਂ, ਕਿਸੇ ਪਾਰਸ਼ਦ ਪਤੀ ਦਾ ਨਾਮ ਲਵਾਂ, ਅੱਜ ਇਹਨਾਂ ਦੇ ਮੈਂ ਚੇਤਿਆਂ ਦਾ ਨਾਮ ਲਵਾਂ, ਕਿਉਂਕਿ ਮੇਰਾ ਸਟੇਟਸ ਨਹੀਂ ਹੈ। ਉਹ ਮੇਰੇ ਸਟੇਟਸ ਦੇ ਲੋਕ ਨਹੀਂ ਹੈ, ਉਹ ਬੇਈਮਾਨ ਲੋਕ, ਕਰਪਟ ਲੋਕ ਜਿਹੜੇ Jalandhar West ਨੂੰ ਲੁੱਟ ਰਹੇ ਆ। Jalandhar West ਤੇ ਅੱਜ ਗਰੀਬਾਂ ਦੀਆਂ ਗੱਲਿਆਂ ਤੇ ਡਾਕਾ ਮਾਰ ਰਹੇ ਆ। ਅੱਜ ਉਹਨਾਂ ਦੇ ਜਿਹੜੀ ਮਿਹਨਤ ਦੀ ਕਮਾਈ ਹੈ, ਅੱਜ ਉਹਨਾਂ ਦੇ ਉੱਤੇ ਜਿਹੜੇ ਡਾਕਾ ਮਾਰ ਰਹੇ ਆ, ਇਹ ਅੱਜ Jalandhar ਦੀ ਵਿਜੀਲੈਂਸ ਔਰ Punjab ਦੇ ਮੁੱਖ ਮੰਤਰੀ ਸਾਹਿਬ ਕੋਲ ਇਨਸਾਫ ਮੰਗਣ ਦੇ ਲਈ ਮੈਂ ਆਇਆ ਕਿ ਮੁੱਖ ਮੰਤਰੀ ਸਾਹਿਬ, ਮੈਨੂੰ ਤੁਹਾਡੇ ਤੇ ਪੂਰਾ ਵਿਸ਼ਵਾਸ ਹੈ, ਮੈਨੂੰ ਤੁਹਾਡੇ ਤੋਂ ਉਮੀਦ ਹੈ ਕਿ ਜੇ ਤੁਸੀਂ Punjab ਦੇ ਹਿਤੈਸ਼ੀ ਹੋ, ਇਸ ਪੰਜਾਬੀਆਂ ਦੇ ਲਈ ਤੁਸੀਂ ਕੰਮ ਕਰ ਰਹੇ ਹੋ, ਅੱਜ ਇਹ ਕਰਪਟ ਲੀਡਰਾਂ ਦੇ ਖਿਲਾਫ ਵੀ ਕਾਰਵਾਈ ਕਰਕੇ ਦੱਸੋ, ਇਹਨਾਂ ਕਰਪਟ ਲੋਕਾਂ ਦੇ ਖਿਲਾਫ ਵੀ ਕਾਰਵਾਈ ਕਰਕੇ ਦੱਸੋ। ਮੈਂ ਦੱਸਣ ਜਾ ਰਿਹਾ ਦੋਸਤੋ, Jalandhar West ਦੇ ਵਿੱਚ ਜਿਹੜੀ ਰਾਜਨੀਤੀ ਚੱਲ ਰਹੀ ਹੈ, ਉਹ ਚੱਲ ਰਹੀ ਹੈ ਨੋਟਿਸ ਦੀ ਕਿ ਅੱਜ ਲੋਕਾਂ ਦੀਆਂ ਕੰਧਾਂ ਦੇ ਉੱਤੇ ਨੋਟਿਸ ਲਗਾਇਆ ਜਾਂਦਾ ਹੈ, ਲੋਕਾਂ ਦੀਆਂ ਦੀਵਾਰਾਂ ਦੇ ਉੱਤੇ ਨੋਟਿਸ ਲਗਾਇਆ ਜਾਂਦਾ ਹੈ, ਲੋਕਾਂ ਨੂੰ ਡਰਾਇਆ ਜਾਂਦਾ ਕਿ Jalandhar ਕਾਰਪੋਰੇਸ਼ਨ ਵੱਲੋਂ ਤੁਹਾਨੂੰ ਨੋਟਿਸ ਆ ਗਿਆ, ਤੁਹਾਡਾ ਜਿਹੜਾ ਮਕਾਨ ਉਹ ਢਾਹ ਦਿੱਤਾ ਜਾਏਗਾ ਜਾਂ ਤੁਹਾਡੇ ਮਕਾਨ ਦੇ ਉੱਤੇ, ਤੁਹਾਡੇ ਘਰ ਦੇ ਉੱਤੇ, ਦੁਕਾਨ ਦੇ ਉੱਤੇ, ਕਲੋਨੀ ਤੇ ਕਾਰਵਾਈ ਕੀਤੀ ਜਾਏਗੀ। ਫਿਰ ਕਈ ਦਲਾਲ ਪੈਂਦੇ ਵਿੱਚ, ਲੀਡਰ ਦਲਾਲ ਜਿਹੜੇ ਸੈਟਿੰਗਾਂ ਕਰਾਉਂਦੇ ਆ ਕਿ ਮੇਰੀ ਮੇਅਰ ਸਾਹਿਬ ਨਾਲ ਸੈਟਿੰਗ ਹੈ, ਮੇਰੀ ਮੰਤਰੀ ਨਾਲ ਸੈਟਿੰਗ ਹੈ, ਮੇਰੇ ਉਹਦੇ ਬੇਟੇ ਨਾਲ ਸੈਟਿੰਗ ਹੈ, ਮੇਰੀ ਫਲਾਣੇ ਐਮਐਲਏ ਨਾਲ ਸੈਟਿੰਗ ਹੈ, ਮੇਰੇ ਸਰਕਾਰ ਦੇ ਦੂਜੇ ਮੰਤਰੀ ਨਾਲ ਸੈਟਿੰਗ ਹੈ। ਫਿਰ ਉਹ ਦਲਾਲ ਲੋਕ ਪੈਂਦੇ ਵਿੱਚ। ਉਹ ਦਲਾਲ ਲੋਕ ਉਹਨਾਂ ਦੀ ਸੈਟਿੰਗਾਂ ਕਰਵਾਉਂਦੇ ਆ, ਉਹਨਾਂ ਦਾ ਪੈਸੇ ਦਾ ਲੈਣ ਦੇਣ ਕਰਵਾਉਂਦੇ ਆ। ਕਈਆਂ ਡਾਕਟਰਾਂ ਦੇ ਘਰਾਂ 'ਚ ਹੁੰਦਾ, ਕਈ ਜਿਹੜੇ ਡਾਕਟਰ ਬਸਤੀਆਂ ਦੇ ਜਿਨ੍ਹਾਂ ਦੀ ਮੈਂ ਗੱਲ ਕਰ ਰਿਹਾ, ਉਹ ਡੈਂਟਿਸਟ ਹੈ ਡਾਕਟਰ, ਉਹਨਾਂ ਦੇ ਘਰਾਂ 'ਚ ਬਹਿ ਕੇ ਦਲਾਲੀ ਦੇ ਜਾਂ ਜਿਹੜੇ ਸੌਦੇ ਆ ਉਹ ਕੀਤੇ ਜਾਂਦੇ ਆ ਕਿ ਕਲੋਨੀਆਂ ਦੇ ਸੌਦੇ ਕਿੱਦਾਂ ਹੁੰਦੇ ਆ। ਕਈ ਵਾਰ ਕਈਆਂ ਫੈਕਟਰੀਆਂ 'ਚ ਬੈਠ ਕੇ ਇਹ ਸੌਦੇ ਕੀਤੇ ਜਾਂਦੇ ਆ, ਕਈ ਵਾਰ ਗੱਡੀਆਂ 'ਚ ਬਹਿ ਕੇ ਇਹ ਜਿਹੜੇ ਡੀਲਾਂ ਕੀਤੀਆਂ ਜਾਂਦੀਆਂ। ਇਹ ਜਿਹੜੇ ਹਾਲਾਤ ਹੈ ਮੇਰੇ ਹਲਕੇ ਵੈਸਟ ਦੇ ਬਣੇ ਆ। ਦੋਸਤੋ, ਮੈਂ ਸਭ ਤੋਂ ਪਹਿਲੇ ਜਿਹੜਾ ਮੇਰਾ ਸਵਾਲ ਹੈ ਉਹ Jalandhar ਦੇ ਸਭ ਤੋਂ ਫਸਟ ਨਾਗਰਿਕ Jalandhar ਦੇ ਮੇਅਰ ਵਨੀਤ ਧੀਰ ਜੀ ਨੂੰ ਹੈ। ਮੇਰੇ ਬਹੁਤ ਹੀ ਆਦਰਨੀय ਹੈ, ਮੇਰੇ ਵੱਡੇ ਭਾਈ ਹੈ, ਕਿਉਂਕਿ ਰਿਸ਼ਤਾ ਰਾਜਨੀਤੀ ਦਾ ਅਲੱਗ ਹੈ ਮੇਰਾ ਉਹਨਾਂ ਨਾਲ, ਪਰ ਇੱਕ ਪਰਿਵਾਰਿਕ ਜਿਹੜਾ ਮੇਰਾ ਰਿਲੇਸ਼ਨ ਹੈ ਉਹ ਮੇਰੇ ਵੱਡੇ ਭਰਾ ਦਾ ਰਿਲੇਸ਼ਨ ਉਹਨਾਂ ਨਾਲ। ਮੈਂ ਅੱਜ ਸਭ ਤੋਂ ਪਹਿਲੇ ਉਹਨਾਂ ਕੋਲ ਮੰਗ ਕਰਾਂਗਾ ਕਿ ਮੈਨੂੰ ਤੁਸੀਂ ਇਨਸਾਫ ਦਿਓ ਕਿ ਜੇ ਤੁਹਾਨੂੰ ਮੈਂ ਕੋਈ ਐਵੀਡੈਂਸ ਦਵਾਂ ਕਿ ਇਸ ਚੀਜ਼ ਨੂੰ ਕੌਣ ਐਕਸੈਪਟ ਕਰੇਗਾ, Jalandhar ਦਾ ਕਮਿਸ਼ਨਰ, Jalandhar ਕਾਰਪੋਰੇਸ਼ਨ ਦਾ ਮੇਅਰ, Jalandhar ਦੇ ਡੀਸੀ ਜਾਂ ਇਲਾਕੇ ਦੇ ਮੰਤਰੀ, ਕਿ ਜਿਹੜੀ ਚੀਜ਼ ਮੈਂ ਤੁਹਾਡੇ ਵਿੱਚ ਲੈ ਕੇ ਆ ਰਿਹਾ ਉਹਨੂੰ ਐਕਸੈਪਟ ਕੌਣ ਕਰੇਗਾ। ਇੱਕ ਬੰਦੇ ਨੂੰ ਐਕਸੈਪਟ ਕਰਨੀ ਪਏਗੀ ਕਿ ਇਹ ਜਿਹੜੀ ਚੀਜ਼ ਹੈ ਇਹ ਗਲਤ ਹੈ ਕਿ ਸਹੀ ਹੈ। ਅਗਰ ਨਹੀਂ ਤੁਸੀਂ ਸਾਰੇ ਲੋਕ ਬੋਲੋਗੇ ਤੇ ਤੁਹਾਡਾ ਵੀ ਨਾਮ ਇਸ ਭ੍ਰਸ਼ਟਾਚਾਰ ਔਰ ਕਰਪਸ਼ਨ ਦੇ ਵਿੱਚ ਆਏਗਾ। ਮੈਂ ਤੁਹਾਡੇ ਤੇ ਉਂਗਲ ਨਹੀਂ ਚੱਕਾਂਗਾ ਕਿਸੇ ਤੇ। ਜਿਹੜੇ ਲੋਕ ਇਸ ਚੀਜ਼ ਦੇ ਨਾਲ ਸਹਿਮਤ ਹੋਣਗੇ ਉਹ ਜ਼ਰੂਰ ਬਾਹਰ ਆ ਕੇ ਬੋਲਣ ਔਰ ਆਪਣੇ ਜਿਹੜੇ ਥੱਲੜੇ ਮੁਲਾਜ਼ਮ, ਥੱਲੜੇ ਲੀਡਰ, ਜਿਹੜੇ ਦੋ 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 ਟੱਕੇ ਦੇ ਲੀਡਰ, ਨੋਟੰਗੀ ਲੀਡਰ, ਲੋਕਾਂ ਦੇ ਨੂੰ ਸੂਈਆਂ ਚੋਭ ਕੇ ਪੈਸੇ ਲੈਣ ਵਾਲੇ ਲੀਡਰ, ਉਹਨਾਂ ਦੇ ਉੱਤੇ ਅਗਰ ਕਾਰਵਾਈ ਕਰੋਗੇ ਮੈਂ ਤੁਹਾਡੇ ਨਾਲ ਖੜਾ ਹੋਵਾਂਗਾ, ਨਹੀਂ ਤੇ ਅਗਲੇ ਲਾਈਵ ਤੋਂ ਬਾਅਦ ਤੁਹਾਡੇ ਖਿਲਾਫ ਵੀ ਜਿਹੜਾ ਭ੍ਰਸ਼ਟਾਚਾਰ ਦਾ ਜਿਹੜਾ ਆਰੋਪ ਹੈ ਤੁਹਾਡੇ ਨਾਲ ਡਟ ਕੇ ਲੜਾਈ ਲੜਾਂਗਾ। ਅੱਜ ਮੈਂ ਤੁਹਾਨੂੰ ਇਮਾਨਦਾਰ ਕਹਿ ਰਿਹਾ, ਤੁਸੀਂ ਬਹੁਤ ਅੱਛੇ ਲੋਕ ਹੋ। ਮੈਂ ਤੁਹਾਡੀ ਦੂਸਰੀ ਪਾਰਟੀ 'ਚ ਹੋਣ ਦੇ ਨਾਤੇ ਵੀ ਤੁਹਾਡੀ ਗਾਰੰਟੀ ਲੈ ਰਿਹਾ ਕਿ ਤੁਸੀਂ ਇਹ ਬੇਈਮਾਨ ਲੋਕਾਂ ਦਾ ਜਿਹੜਾ ਸਾਥ ਹੈ ਨਹੀਂ ਦੇ ਸਕਦੇ। ਦੋਸਤੋ, ਸਭ ਤੋਂ ਪਹਿਲੇ Jalandhar ਕਾਰਪੋਰੇਸ਼ਨ ਦਾ ਇਹ ਨੋਟਿਸ ਹੈ। Jalandhar ਕਾਰਪੋਰੇਸ਼ਨ ਦਾ ਜਿਹੜਾ ਨੋਟਿਸ ਹੈ 109 ਨੰਬਰ ਡਾਇਰੀ ਦੇ ਵਿੱਚੋਂ ਇਸ ਦਾ ਪੇਜ ਹੈ 25 ਨੰਬਰ ਜਿਹੜੀ ਇਹਨਾਂ ਦਾ ਨੰਬਰ ਲੱਗਿਆ। ਮੈਂ ਦੱਸ ਦਵਾਂ, ਜੇ ਨਹੀਂ ਪੜਿਆ ਜਾ ਰਿਹਾ ਮੈਂ ਕਲੀਅਰ ਤੁਹਾਨੂੰ ਦੱਸ ਸਕਦਾ, ਕਲਰ ਪ੍ਰਿੰਟ ਵੀ ਮੇਰੇ ਕੋਲ ਇਹਨਾਂ ਦੇ ਹੈ। ਇਹ ਜਿਹੜਾ ਕਾਰਪੋਰੇਸ਼ਨ ਪੂਰੇ Punjab ਦੇ ਵਿੱਚ ਇਹ ਲੀਗਲ ਨੋਟਿਸ ਹੈ, ਜਿਹੜਾ ਪੂਰੇ Punjab ਦੀਆਂ ਕਾਰਪੋਰੇਸ਼ਨਾਂ ਦੇ ਵਿੱਚ ਜਾਂ ਮਿਊਨਿਸਪਲ ਕਾਰਪੋਰੇਸ਼ਨ ਦਿੱਤਾ ਜਾਂਦਾ। ਕੋਈ ਅਗਰ ਗੈਰ ਕਾਨੂੰਨੀ ਕਾਰਵਾਈ ਕੋਈ ਕਰਦਾ ਜਾਂ ਕੋਈ ਬਿਨਾਂ ਨਕਸ਼ੇ ਦੇ ਮਕਾਨ ਬਣਾਉਂਦਾ, ਬਿਨਾਂ ਨਕਸ਼ੇ ਦੇ ਸ਼ੋਪ ਬਣਾਉਂਦਾ, ਉਹਨੂੰ ਇਹ ਨੋਟਿਸ ਜਾਂਦਾ। ਇਸ ਨੋਟਿਸ ਦੇ ਉੱਤੇ ਰਸੀਦ ਵੀ ਹੈ, ATP ਵੱਲੋਂ ਸਾਈਨ ਹੈ, MTP ਵੱਲੋਂ ਜਿਹੜੀ ਉਹਨਾਂ ਦੀ ਰਹਿਨਮਾਈ ਥੱਲੇ ਕੰਮ ਕੀਤਾ।
Jalandhar West ਦਾ ਘਪਲਾ ਨੰਬਰ 1, ਜਿਹੜਾ ਪੂਰੇ Jalandhar ਸ਼ਹਿਰ ਦੇ ਵਿੱਚ ਲੋਕਾਂ ਦੇ ਜਿਹੜੇ ਆਪਣੇ ਆਪ ਦੇ ਵਿੱਚ Jalandhar ਸ਼ਹਿਰ ਦੀ ਕਾਰਪੋਰੇਸ਼ਨ ਬਹੁਤ ਵੱਡੀ ਕਾਰਪੋਰੇਸ਼ਨ ਹੈ, ਬੇਈਮਾਨ ਜਿਹੜੇ ਲੋਕਾਂ ਦਾ ਚਿਹਰਾ ਬੇਨਕਾਬ ਕਰਨ ਜਾ ਰਹੀ ਹੈ। ਇਹ ਨਕਲੀ ਨੋਟਿਸ ਹੈ ਕਾਰਪੋਰੇਸ਼ਨ ਦਾ, ਇਹ ਨਕਲੀ ਨੋਟਿਸ ਹੈ ਦੋਸਤੋ। ਇਹ ਇੱਕ ਵਾਈਟ ਪੇਪਰ ਕੰਪਿਊਟਰ ਦੇ ਵਿੱਚੋਂ ਕੱਢਿਆ ਹੋਇਆ ਪੇਪਰ ਹੈ। ਆਹ ਦੇਖ ਲਓ, ਮੈਂ ਵਾਈਟ ਪੇਪਰ ਲਿਆ, ਵਾਈਟ ਪੇਪਰ ਨੂੰ ਨਾਲ ਖੜਾ ਕਰ ਰਿਹਾ। ਇਹ ਕੰਪਿਊਟਰ ਦੇ ਵਿੱਚੋਂ ਕੱਢੇ ਹੋਏ ਨੋਟਿਸ ਹੈ। ਇਹਨਾਂ ਦਾ ਨਾ ਕੋਈ ਰਿਕਾਰਡ ਹੈ, ਇਹਨਾਂ ਦਾ ਕਿਸੇ ਤਰੀਕੇ ਦਾ ਕੋਈ ਐਮਟੀਪੀ ਕੋ ਰਿਕਾਰਡ ਹੈ, ਕਿਸੇ ਤਰੀਕੇ ਦਾ ਕੋਈ ਏਟੀਪੀ ਕੋ ਰਿਕਾਰਡ ਹੈ। ਇਹ ਸਿਰਫ ਤੇ ਸਿਰਫ ਜਦੋਂ ਮੰਤਰੀ ਸੁਪੁੱਤਰ ਦਾ ਫੋਨ ਜਾਂਦਾ ਹੈ, ਇਹ ਕੀ ਇਹ ਫਲਾਣੇ ਦੁਕਾਨ ਤੇ ਕਾਰਵਾਈ ਕੀਤੀ ਜਾਏ, ਇਹ ਕਲੋਨੀ ਵਾਲਿਆਂ ਨੂੰ ਕਿਹਾ ਮੈਨੂੰ ਮਿਲਿਆ ਜਾਏ, ਇਸ ਸ਼ੋਪ ਵਾਲਿਆਂ ਨੂੰ ਕਿਹਾ ਮੈਨੂੰ ਮਿਲਿਆ ਜਾਏ। ਜਦੋਂ ਉਹਨਾਂ ਨੂੰ ਮਿਲਣ ਦਾ ਇੱਕ ਜਿਹੜਾ ਢੰਗ ਹੈ, ਕਾਰਪੋਰੇਸ਼ਨ ਦੀ ਜਿਹੜੀ ਰਿਕਵਰੀ ਹੈ, ਜਿਹੜਾ ਡਿਵੈਲਪਮੈਂਟ ਚਾਰਜ ਜਿਹੜਾ ਕਾਰਪੋਰੇਸ਼ਨ ਜਮ੍ਹਾਂ ਹੋਣਾ ਚਾਹੀਦਾ ਜਾਂ ਪੁੱਡਾ 'ਚ ਜਮ੍ਹਾਂ ਹੋਣਾ ਚਾਹੀਦਾ, ਉਹ ਜਿਹੜਾ ਰੈਵਨਿਊ ਹੈ ਉਹ ਅੱਜ ਜਾ ਰਿਹਾ AWV recovery company ਕੋਲ। ਇਹ ਨਕਲੀ ਨੋਟਿਸ ਜਾਂਦਾ ਤੁਹਾਡੀ ਕੋਠੀਆਂ ਦੇ ਉੱਤੇ ਲੱਗ ਜਾਂਦਾ। ਇਹਦਾ ਕਿਤੇ ਵੀ ਕਾਰਪੋਰੇਸ਼ਨ ਦੇ ਵਿੱਚ ਕੋਈ ਵੀ ਰਿਕਾਰਡ ਨਹੀਂ ਹੈ ਦੋਸਤੋ, ਮੈਂ ਬਾਰ-ਬਾਰ ਕਹਿ ਰਿਹਾ, ਕੋਈ ਰਿਕਾਰਡ ਨਹੀਂ ਹੈ। ਇਹਨਾਂ ਦੇ ਉੱਤੇ ਇੱਕ ਨੰਬਰ ਲਿਖਿਆ 207 208, ਉਹ ਇਹਨਾਂ ਦੇ ਇੱਕ ਰਜਿਸਟਰਡ ਹੈ ਜਿਹੜਾ 50 ਰੁਪਏ ਦਾ ਮਿਲਦਾ, ਉਹਦੇ ਤੇ ਨੰਬਰ ਚਾੜ ਦਿੰਦੇ ਆ। ਜਿਹੜਾ ਬੰਦਾ ਇਹਨਾਂ ਨਾਲ ਡੀਲ ਕਰ ਜਾਂਦਾ ਉਹਦਾ ਉੱਥੋਂ ਪੇਜ ਫਟ ਜਾਂਦਾ, ਜਿਹੜਾ ਨਹੀਂ ਡੀਲ ਕਰਦਾ ਉਹ ਰੱਖੇ ਰੱਖਦਾ। ਪਰ ਫਿਰ ਵੀ ਇਹ ਰਿਕਾਰਡ 'ਚ ਨਹੀਂ ਆਉਂਦਾ, ਰਿਕਾਰਡ ਦੇ ਵਿੱਚ ਇਹ ਨੋਟਿਸ ਆਉਂਦਾ। ਇਹ ਵਾਲਾ ਜਿਹੜਾ ਨੋਟਿਸ ਹੈ ਇਹ ਰਿਕਾਰਡ ਦੇ ਵਿੱਚ ਹੈ। ਅੱਜ ਮੇਰੇ ਹਲਕੇ Jalandhar West ਦੇ ਵਿੱਚ ਮੈਂ Jalandhar ਦੇ ਮੇਅਰ ਸਾਹਿਬ ਨੂੰ ਦੱਸਣਾ ਚਾਹੁੰਦਾ, Jalandhar ਕਾਰਪੋਰੇਸ਼ਨ ਦੇ ਕਮਿਸ਼ਨਰ ਸਾਹਿਬ ਨੂੰ ਦੱਸਣਾ ਚਾਹੁੰਦਾ, ਮੈਂ ਦੱਸਣਾ ਚਾਹੁੰਦਾ Jalandhar ਦੇ ਕਾਰਪੋਰੇਸ਼ਨ ਦੇ ਜਿਹੜੇ ਕਮਿਸ਼ਨਰ ਹੈ ਬੜੇ ਆਦਰਨੀय ਹੈ, ਕਿਉਂਕਿ ਅੱਜ ਮੈਂ ਉਹਨਾਂ ਦੀ ਰਿਸਪੈਕਟ ਇਸ ਕਰਕੇ ਕਰ ਰਿਹਾ ਕਿ ਅਗਰ ਮੈਨੂੰ ਉਹਨਾਂ ਕੋਲ ਇਨਸਾਫ ਨਹੀਂ ਮਿਲੇਗਾ ਤੇ ਮੈਂ ਸਾਰੇ ਹੀ ਭ੍ਰਿਸ਼ਟਾਚਾਰ ਦੀ ਲਪੇਟ 'ਚ ਲਪੇਟਾਂਗਾ। ਗੌਤਮ ਜੈਨ ਜੀ, ਉਹਨਾਂ ਨੂੰ ਮੈਂ 17 ਅਪ੍ਰੈਲ ਦੀ ਜਿਹੜੀ ਇਹ ਕੰਪਲੇਂਟ ਹੈ ਉਹਨਾਂ ਦੇ WhatsApp number ਤੇ ਔਰ ਉਹਨਾਂ ਨੂੰ ਕਾਲ ਕਰਕੇ ਦਿੱਤੀ ਹੋਈ ਹੈ, ਜਿਹਦਾ ਰਿਕਾਰਡ ਤੁਹਾਡੇ ਕੋਲ ਮੈਂ ਸਾਂਝਾ ਕਰ ਰਿਹਾ। Jalandhar ਦੀਆਂ ਜਿਹੜੀਆਂ ਵੈਧ ਕਲੋਨੀਆਂ ਜਿਹੜੀਆਂ ਕੱਟੀਆਂ ਜਾ ਰਹੀਆਂ, ਮੇਰਾ ਉਹਨਾਂ ਕਲੋਨੀਆਂ ਨੂੰ ਬੰਦ ਕਰਨ ਦਾ ਮਤਲਬ ਨਹੀਂ ਹੈ ਦੋਸਤੋ, ਉਹਨਾਂ ਕਲੋਨੀਆਂ ਦੇ ਖਿਲਾਫ ਕੋਈ ਕਾਰਵਾਈ ਕਰਨ ਦਾ ਕੋਈ ਮਤਲਬ ਨਹੀਂ ਹੈ। ਅਗਰ ਉਹ ਲੋਕ ਡਿਵੈਲਪਮੈਂਟ ਚਾਰਜ ਜਮ੍ਹਾਂ ਕਰਾਣ, ਅਗਰ ਉਹ ਲੋਕ ਰੈਵਨਿਊ ਜਮ੍ਹਾਂ ਕਰਾਣ, ਅਗਰ ਉਹ ਸੀਵਰ ਬੋਰਡ 'ਚ ਜਾਣ, ਵਾਟਰ ਸਪਲਾਈ 'ਚ ਪੈਸਾ ਜਮ੍ਹਾਂ ਕਰਾਣ, ਉਹ Jalandhar West ਦੀ ਡਿਵੈਲਪਮੈਂਟ ਤੇ ਲੱਗੇ। Jalandhar West ਦੀ ਜਿਹੜੀ ਡਿਵੈਲਪਮੈਂਟ ਹੈ ਉਹ ਅਗਰ ਨੰਬਰ 1 ਹੋਵੇ, ਉਹ ਕਿੱਥੋਂ ਹੋਏਗੀ? ਅਗਰ ਸਾਡੇ ਲੋਕ ਰੈਵਨਿਊ ਦੇਣਗੇ। ਅੱਜ ਰੈਵਨਿਊ ਕਿੱਥੇ ਜਾ ਰਿਹਾ? ਗੰਦੇ ਨਾਲੇ ਦੇ ਕੋਲ ਲੈਦਰ ਕੰਪਲੈਕਸ ਇੱਕ ਫੈਕਟਰੀ ਦੇ ਵਿੱਚ ਰਿਕਵਰੀ ਏਜੰਸੀ ਉੱਥੇ ਬੈਠੀ ਹੈ, ਇਹ ਸਾਰਾ ਦਾ ਸਾਰਾ ਰੈਵਨਿਊ ਉਹਨਾਂ ਨੂੰ ਜਾ ਰਿਹਾ। ਚਿੰਤਾ ਨਾ ਕਰੋ, ਉਹਨਾਂ ਦੇ ਵੀ ਐਵੀਡੈਂਸ ਹੈ ਮੇਰੇ ਕੋਲ, ਉਹ ਬੇਫਿਕਰ ਹੋ ਕੇ ਬੋਲਣ, ਉਹਨਾਂ ਦੀਆਂ ਰਿਕਾਰਡਿੰਗਾਂ ਦਵਾਂਗਾ। ਮੁੱਖ ਮੰਤਰੀ ਸਾਹਿਬ, ਇਹ ਪਹਿਲਾ ਘਪਲਾ ਤੁਹਾਡੇ ਨੋਟਿਸਾਂ ਦਾ ਕਿ ਜਿਹੜੇ ਮੇਰੇ ਕੋਲ ਅੱਜ ਟੋਟਲ ਨੋਟਿਸ ਹੈ Jalandhar West ਦੇ, ਉਹ 177 ਨੋਟਿਸ ਹੈ ਮੇਰੇ ਕੋਲ ਦੋਸਤੋ, 177।
177 ਜਿਹੜੇ ਮੇਰੇ ਕੋਲ ਨੋਟਿਸ ਹੈ Jalandhar West ਦੇ, ਸੌਰੀ, ਮੇਰੇ ਕੋਲ Jalandhar West ਦੇ 187 ਨੋਟਿਸ ਹੈ ਦੋਸਤੋ ਮੇਰੇ ਕੋਲ। ਇਹਨਾਂ ਦੀਆਂ ਕਲੋਨੀਆਂ ਦੀਆਂ ਫੋਟੋਆਂ, ਇਹਨਾਂ ਦੇ ਉੱਤੇ ਜਿਹੜੀਆਂ ਕੀਤੀਆਂ ਕਾਰਵਾਈਆਂ, ਕੋਈ ਪੋਰਟਲ ਵੱਲੋਂ ਲੱਗੀ ਕਾਰਵਾਈ, ਕੋਈ ਕੌਂਸਲ ਵੱਲੋਂ ਕੀਤੀ ਕੰਪਲੇਂਟ, ਕੋਈ ਇਲਾਕੇ ਦੇ ਕੋਈ ਕਿਸੇ ਹੋਰ ਬੰਦੇ ਵੱਲੋਂ ਕੀਤੀਆਂ ਕੰਪਲੇਂਟਾਂ, ਜਿਸ ਤੋਂ ਬਾਅਦ ਨੋਟਿਸ ਲੱਗ ਜਾਂਦਾ। ਨੋਟਿਸ ਲੱਗਣ ਤੋਂ ਬਾਅਦ ਜੇ ਉਹ ਨੋਟਿਸ ਲਾਣ 6 ਕਲੋਨੀਆਂ, 6 ਕੋਠੀਆਂ ਦਾ, ਇੱਥੇ ਲਿਖਿਆ ਅਵੈਧ 6 ਪੋਰਸ਼ਨ ਦੀਆਂ ਲਿਖਿਆ ਹੋਇਆ, ਤੇ ਉਹਦੇ ਤੋਂ ਬਾਅਦ ਜਿਹੜਾ ਅਗਲਾ ਬੰਦਾ ਉਹ 12 ਹੋਰ ਬਣਾ ਲੈਂਦਾ। ਕਹਿੰਦਾ 6 ਦਾ ਕੀ ਹੋਇਆ? 6 ਦੇ ਪੈਸੇ ਦੇ ਦਿੱਤੇ ਰਿਕਵਰੀ ਏਜੰਸੀ ਨੂੰ, ਉਹਨਾਂ ਦੇ ਬੋਰਡ ਲਵਾਤੇ ਪੂਰੇ Jalandhar ਸ਼ਹਿਰ 'ਚ, ਕਿਉਂਕਿ A B A double B ਜਿਹੜੀ ਰਿਕਵਰੀ ਹੈ, ਆਪਾਂ 6 ਕੋਠੀਆਂ ਦਾ ਨੋਟਿਸ ਦਿੱਤਾ ਕਿਸੇ ਇਨਸਾਨ ਕਾਰਪੋਰੇਸ਼ਨ ਨੇ, ਉਹਨਾਂ ਨੇ Jalandhar ਸ਼ਹਿਰ 'ਚ ਇਹਨਾਂ ਦੇ ਹੋਰਡਿੰਗ ਲਵਾਤੇ ਮਾਨਯੋਗ ਮੰਤਰੀ Punjab ਸਰਕਾਰ ਦੇ, ਤੇ ਉਹਨਾਂ ਨੇ 12 ਕੋਠੀਆਂ ਹੋਰ ਚਾਲੂ ਕਰਤੀਆਂ। ਕਹਿੰਦਾ ਕੋਈ ਚਿੰਤਾ ਨਹੀਂ, 6 ਦੇ ਪੈਸੇ ਲੈ ਲਏ, 12 ਦਾ ਵੀ ਦੇ ਦਿੱਤੇ ਉਹਨਾਂ ਨੇ। ਕੋਠੀ ਦੀ ਡੀਲ ਕੀ ਹੋਈ ਹੈ ਉਹ ਮੇਰਾ ਗੁਪਤ ਹੈ। ਉਹ Punjab ਦੇ ਮੁੱਖ ਮੰਤਰੀ ਸਾਹਿਬ ਮੇਰੇ ਲਾਈਵ ਤੋਂ ਬਾਅਦ ਪਹਿਲੇ ਮੈਨੂੰ ਕੋਈ ਸੁਨੇਹਾ ਨਹੀਂ ਆ ਚੁੱਕਿਆ। ਮੈਂ ਪਹਿਲੇ ਵੀ ਬੜਾ ਵਾਰੀ ਕਿਹਾ, ਮੈਨੂੰ ਉਹਨਾਂ ਨੂੰ ਮਿਲਣਾ ਹੋਇਆ। Jalandhar ਦੇ ਬਹੁਤ ਹੀ ਪਦਮ ਸ਼੍ਰੀ ਹੰਸਰਾਜ ਹੰਸ ਜੀ ਦੀ ਜਿਹੜੀ ਧਰਮ ਪਤਨੀ ਦੇ ਰਸਮ ਕਿਰਿਆ ਤੋਂ ਆਏ ਸੀ, ਮੈਂ ਉਹਨਾਂ ਕੋਲ ਵਿਸ਼ ਕੀਤੀ ਮੁੱਖ ਮੰਤਰੀ Punjab ਨੂੰ, ਮੈਨੂੰ ਉਹਨਾਂ ਨੇ ਬੜੇ ਹੀ ਪਿਆਰ ਦੇ ਨਾਲ ਬੁਲਾ ਕੇ ਹਾਲ ਚਾਲ ਪੁੱਛਿਆ, ਪਰ ਮੇਰਾ ਉਹ ਸਮੇਂ ਨਹੀਂ ਸੀ ਉਹਨਾਂ ਨੂੰ ਉੱਥੇ ਮਿਲਣ ਦਾ, ਕਿਉਂਕਿ ਉੱਥੇ ਮੈਂ ਉਹਨਾਂ ਨਾਲ ਗੱਲ ਨਹੀਂ ਕਰ ਸਕਦਾ ਸੀ। ਪਰ ਮੈਨੂੰ ਉਹਨਾਂ ਨੇ ਬਹੁਤ ਸਨੇਹ ਦਿੱਤਾ। ਪਰ ਮੈਂ ਮੁੱਖ ਮੰਤਰੀ ਸਾਹਿਬ ਨੂੰ ਦੱਸਣਾ ਚਾਹੁੰਦਾ ਕਿ ਤੁਸੀਂ ਵਿਜੇ ਸਿੰਗਲਾ ਦੇ ਉੱਤੇ ਕਾਰਵਾਈ ਕੀਤੀ ਸੀ, ਉਹ ਤੁਹਾਡੇ ਕੋਲ ਐਵੀਡੈਂਸ ਸੀ। ਤੁਸੀਂ ਆਪਣੇ ਮੰਤਰੀ ਦੇ ਖਿਲਾਫ ਕਾਰਵਾਈ ਕੀਤੀ, ਤੁਹਾਡੇ ਕੋਲ ਐਵੀਡੈਂਸ ਸੀ। ਤੁਸੀਂ ਇੱਕ ਐਮਐਲਏ ਦੇ ਪੀਏ ਦੇ ਕਾਰਨ ਖਿਲਾਫ ਕਾਰਵਾਈ ਕੀਤੀ, ਉਹ ਤੁਹਾਡੇ ਕੋਲ ਐਵੀਡੈਂਸ ਸੀ। ਮੈਂ ਤੁਹਾਨੂੰ ਤੁਹਾਡੇ Punjab ਦੇ ਮੰਤਰੀ ਮਾਨਯੋਗ ਸ਼੍ਰੀ ਮਹਿੰਦਰ ਭਗਤ ਜੀ, ਜਿਹੜੇ Jalandhar ਦੇ ਮਿਨਿਸਟਰ ਹੈ, ਮੈਂ ਤੁਹਾਨੂੰ ਉਹਨਾਂ ਦੇ ਐਵੀਡੈਂਸ ਦੇਣ ਨੂੰ ਤਿਆਰ ਹਾਂ। ਉਹਨਾਂ ਦੇ ਬਾਈ ਨੇਮ ਨੰਬਰ ਤੋਂ, ਉਹਨਾਂ ਦੇ ਜਿਹੜਾ ਮੋਬਾਈਲ ਨੰਬਰ ਹੈ 98142 94790, ਜਿਹੜਾ ਉਹਨਾਂ ਦਾ ਮੋਬਾਈਲ ਨੰਬਰ ਹੈ, ਕਿ ਕਿੱਦਾਂ ਲੋਕਾਂ ਕੋਲੋਂ ਰਿਸ਼ਵਤ ਮੰਗਣ ਦਾ ਜਿਹੜਾ ਸਟਾਈਲ ਉਹਨਾਂ ਦਾ, ਇਹ ਤੁਸੀਂ ਦੇਖੋਗੇ। ਮੁੱਖ ਮੰਤਰੀ ਸਾਹਿਬ, ਇਹ ਤੁਸੀਂ ਦੇਖਣਾ ਹੈ ਕਿ ਰਿਸ਼ਵਤ ਮੰਗਣ ਦਾ ਜਿਹੜਾ ਸਟਾਈਲ ਹੈ, ਕਿ ਕਿੱਦਾਂ ਮੈਂ ਤੁਹਾਨੂੰ ਜਿਹੜਾ ਐਵੀਡੈਂਸ ਲੈ ਕੇ ਦੇ ਰਿਹਾ, ਕਿੱਦਾਂ ਉਹ ਗੱਲ ਕਰ ਰਹੇ ਆ, ਕੀ ਉਹਨਾਂ ਦਾ ਸਟਾਈਲ ਹੈ, ਇਹ ਤੁਸੀਂ ਦੇਖੋਗੇ। ਮੈਂ ਅੱਜ ਪੂਰੇ Punjab ਦੇ ਲੋਕਾਂ ਨੂੰ ਦੱਸਣਾ ਚਾਹੁੰਦਾ ਕਿ ਮੇਰੇ ਹਲਕੇ Jalandhar West ਦਾ ਕਰਪਟ ਮੰਤਰੀ, ਜਿਹਦਾ ਮੈਂ ਐਵੀਡੈਂਸ ਦੇਣ ਜਾ ਰਿਹਾ, ਪਰ ਐਵੀਡੈਂਸ ਦਵਾਂਗਾ ਜੇ ਕਾਰਵਾਈ ਕਰਨੀ ਹੈ। ਜੇ ਕਾਰਵਾਈ ਨਹੀਂ ਕਰਨੀ ਤੇ ਜਿੱਦਾਂ ਅੱਜ ਏਟੀਪੀ ਨੂੰ ਤੁਸੀਂ ਛੁਡਾ ਰਹੇ ਹੋ ਮੰਤਰੀ ਸਾਹਿਬ, ਉਦਾਂ ਤੁਸੀਂ ਵੀ ਛੁੱਟ ਜਾਣਾ ਹੈ। ਪਰ ਜੇ ਮੈਂ ਇਹਨਾਂ ਦੇ ਐਵੀਡੈਂਸ ਨਹੀਂ ਦੇ ਸਕਿਆ ਤੇ ਮੁੱਖ ਮੰਤਰੀ ਸਾਹਿਬ, ਤੁਸੀਂ ਮੇਰੇ ਉੱਤੇ ਵੀ ਐਫਆਈਆਰ ਰਜਿਸਟਰ ਕਰ ਸਕਦੇ ਹੋ। ਇਹ ਮੇਰਾ ਖੁੱਲਾ ਚੈਲੰਜ ਹੈ ਕਿ ਅਗਰ ਮੈਂ ਮੰਤਰੀ, ਉਹਨਾਂ ਦੇ ਪਰਿਵਾਰ ਦੇ ਮੈਂਬਰਾਂ ਦੇ ਮਾਨਯੋਗ ਉਹਨਾਂ ਦੇ ਸੁਪੁੱਤਰ ਦੇ, ਮਾਨਯੋਗ ਉਹਨਾਂ ਦੇ ਕੌਂਸਲਰਾਂ ਦੇ ਐਵੀਡੈਂਸ ਨਾ ਦੇ ਸਕਾਂ, ਤੁਸੀਂ ਮੇਰੇ ਖਿਲਾਫ ਵੱਡੀ ਤੋਂ ਵੱਡੀ ਕਾਰਵਾਈ ਕਰ ਸਕਦੇ ਹੋ। ਪਰ ਮੈਨੂੰ ਦੱਸੋ, ਇਹਨਾਂ ਦਾ ਅਸਤੀਫਾ ਕਿੱਦਣ ਲੈਣਾ ਹੈ? ਤੁਸੀਂ ਇੱਕ ਐਮਐਲਏ ਦੀ ਸਿਕਿਉਰਿਟੀ ਲਈ ਹੈ, ਤੁਸੀਂ ਇਹਨਾਂ ਦੇ ਵੀ ਕਰੋ ਕਾਰਵਾਈ। ਮੈਂ ਅੱਜ ਹੀ ਤੁਹਾਡੇ ਕੋਲ ਤੁਹਾਡੇ ਦਰਬਾਰ 'ਚ ਲੈ ਕੇ ਆਉਣ ਨੂੰ ਤਿਆਰ ਹਾਂ ਕਿ ਇੱਕ ਮੰਤਰੀ ਇੱਕ ਰਿਸ਼ਵਤ ਕਿੱਦਾਂ ਮੰਗਦਾ ਹੈ, ਇੱਕ ਮੰਤਰੀ ਦਾ ਰਿਸ਼ਵਤ ਮੰਗਣ ਦਾ ਸਟਾਈਲ ਕੀ ਹੈ Punjab ਦਾ। ਅੱਜ ਤੁਹਾਡੇ ਕੋਲ ਹੀ ਅਨੇਕਾਂ ਕੰਪਲੇਂਟਾਂ ਉਹਨਾਂ ਦੀਆਂ, ਪੁਲਿਸ ਦਾ ਮੈਟਰ ਤੁਹਾਡੇ ਕੋਲ ਆਇਆ ਹੋਇਆ ਉਹਨਾਂ ਦਾ, ਕਿੱਦਾਂ ਰਿਸ਼ਵਤ ਲੈਣ ਦਾ ਸਟਾਈਲ ਹੈ। ਅੱਜ ਕਲੋਨੀਆਂ ਦੇ ਲੋਕ ਜਿਹੜੇ, ਉਹਨਾਂ ਕੋਲ ਕਿੱਦਾਂ ਉਹਨਾਂ ਦੇ ਸਾਹਿਬਜ਼ਾਦੇ ਪੈਸੇ ਮੰਗ ਰਹੇ ਆ, ਕਿੱਦਾਂ ਪਟਵਾਰੀਆਂ ਕੋਲ ਪੈਸੇ ਮੰਗ ਰਹੇ ਆ। ਤੁਸੀਂ ਇੱਕ ਵਾਅਦਾ ਕੀਤਾ ਲੋਕਾਂ ਦੇ ਨਾਲ ਕਿ Jalandhar ਦੇ ਵਿੱਚ ਨਹੀਂ, ਪੂਰੇ Punjab ਦੇ ਵਿੱਚ ਤਹਿਸੀਲਦਾਰਾਂ ਦੀ ਤੁਸੀਂ ਦੌੜ ਲਵਾ ਦਿੱਤੀ ਹੈ। ਮੁੱਖ ਮੰਤਰੀ ਸਾਹਿਬ, ਤਹਿਸੀਲਦਾਰਾਂ ਨੂੰ ਤੁਸੀਂ ਬਦਲ ਦਿੱਤਾ, ਤੁਸੀਂ ਉਹਨਾਂ ਦੀ ਥਾਂ ਤੇ ਕਾਨੂੰਗੋ ਲਗਾ ਦਿੱਤੇ ਆ। ਮੈਂ ਤੁਹਾਨੂੰ ਪੂਰਾ ਐਵੀਡੈਂਸ ਦਵਾਂਗਾ ਕਿ ਕਾਨੂੰਗੋ ਕਿੰਨੇ ਵਜੇ ਇਹਨਾਂ ਦੇ ਘਰ ਗਿਆ, 7:12 ਤੇ ਇਹਨਾਂ ਦੇ ਘਰ ਦੇ ਅੰਦਰ ਵੜਿਆ, ਕਿਹੜੀ ਤਰੀਕ ਨੂੰ ਗਿਆ ਤੇ 8:05 ਤੇ ਬਾਹਰ ਆਇਆ, ਤੇ ਉਸ ਨੂੰ ਕੀ ਦਬਾਅ ਬਣਾਇਆ ਗਿਆ ਕਾਨੂੰਗੋ ਨੂੰ, ਕੀ ਕਿਹਾ ਗਿਆ ਕਾਨੂੰਗੋ ਨੂੰ ਕਿ ਕਿੱਦਾਂ ਰਿਕਵਰੀ ਸਾਨੂੰ ਕਰਾ ਕੇ ਦੇ, ਕਿੱਦਾਂ Jalandhar ਦੇ ਅਸੀਂ ਮੰਤਰੀ ਹਾਂ, ਕਿੱਦਾਂ ਸਾਨੂੰ ਪੈਸਾ ਆਉਣਾ ਚਾਹੀਦਾ। ਇਹ ਤੁਸੀਂ ਕਾਨੂੰਗੋ ਨੂੰ ਬੁਲਾ ਕੇ ਪੁੱਛ ਸਕਦੇ ਹੋ। ਇਹ ਮੈਂ ਨਹੀਂ ਕਹਿ ਰਿਹਾ, ਇਹ ਤੁਹਾਨੂੰ ਕਾਨੂੰਗੋ ਦੱਸੇਗਾ। ਤੁਸੀਂ ਜਿਹੜਾ ਕਾਨੂੰਗੋ ਤੁਸੀਂ ਕਿਹਾ ਕਿ ਰਿਸ਼ਵਤ ਮੁਕਤ ਕਾਨੂੰਗੋ ਮੈਂ ਲਗਾਏ ਆ, ਮੈਂ ਤੁਹਾਨੂੰ ਸਮੇਂ ਦੱਸ ਰਿਹਾ, 7:12, ਤਰੀਕ ਦਾ ਨਾਮ ਦੱਸਾਂਗਾ, ਉਸ ਦਿਨ ਦਿਨ ਦੱਸਾਂਗਾ ਤੇ 8:05 ਤੇ ਜਿਹੜਾ ਕਾਨੂੰਗੋ ਰਾਤ ਨੂੰ ਇਹਨਾਂ ਦੇ ਘਰੋਂ ਬਾਹਰ ਆਉਂਦਾ। ਇੱਥੇ ਨਹੀਂ ਰਿਸ਼ਵਤ ਮੁੱਕੀ। ਅੱਜ ਇਹ ਕਰਪਸ਼ਨ ਕਰਨ ਦੇ ਲਈ ਬੜੇ ਨਵੇਂ ਨਵੇਂ ਸਟਾਈਲ ਹੈ। Jalandhar ਦੇ ਲੋਕਾਂ ਨੂੰ ਦੱਸਣਾ ਚਾਹੁੰਦਾ ਔਰ Jalandhar ਦੇ ਮੀਡੀਆ ਨੂੰ ਦੱਸਣਾ ਚਾਹੁੰਦਾ ਕਿ ਐਮਟੀਪੀ ਬੜੀ ਅਹਿਮ ਇੱਕ ਪੋਸਟ ਹੈ Jalandhar ਦੀ, ਕਿ Jalandhar ਸ਼ਹਿਰ ਦੇ ਵਿੱਚ ਇੱਕ ਐਮਟੀ Jalandhar ਸ਼ਹਿਰ ਨੂੰ ਦੇਖਦਾ ਹੈ। ਇਹਨਾਂ ਨੇ ਇੱਕ ਐਮਟੀ ਨੂੰ ਪਠਾਨਕੋਟ ਤੋਂ ਲੈ ਕੇ Jalandhar West ਦੇ ਵਿੱਚ ਲੱਗਣ ਦੇ ਲਈ ਕੱਲੇ ਇੱਕ Jalandhar ਦੇ ਕਮਿਸ਼ਨਰ ਨੂੰ 2.5 ਘੰਟੇ ਹਰਾਸ ਕਰਨ ਤੋਂ ਬਾਅਦ Jalandhar West 'ਚ ਕੱਲਾ ਐਮਟੀਪੀ ਲਵਾਇਆ ਵੱਖਰਾ, ਕਿ ਸਾਡੀ ਜਿਹੜੀ ਰਿਕਵਰੀ ਦੇ ਵਿੱਚ ਦਿੱਕਤ ਨਾ ਆਵੇ। ਮੁੱਖ ਮੰਤਰੀ ਸਾਹਿਬ, ਹੁਣ ਤੁਸੀਂ ਜਿਹੜੇ ਐਮਟੀਪੀ ਹੈ ਉਹ ਵੀ ਹਲਕਾ ਵਾਈਜ਼ ਲਗਾਓਗੇ? ਐਮਟੀਪੀ ਵੀ ਮੈਂ ਐਸਐਚਓ ਸੁਣੇ ਸੀ, ਡੀਐਸਪੀ ਸੁਣੇ ਸੀ ਹਲਕਾ ਵਾਈਜ਼ ਲੱਗਣੇ, ਅੱਜ ਐਮਟੀਪੀ ਵੀ ਹਲਕਾ ਵਾਈਜ਼ ਮੰਤਰੀ ਪੁੱਤਰ ਔਰ ਮੰਤਰੀ ਦੇ ਦਬਾਅ ਦੇ ਵਿੱਚ Jalandhar West ਦੇ ਵਿੱਚ ਲਗਾਇਆ ਗਿਆ। ਇਹ ਬੜੀ ਲੋਕ ਆਪਣੇ ਆਪ ਨੂੰ ਠੱਗਿਆ ਠੱਗਿਆ ਮਹਿਸੂਸ ਕਰ ਰਹੇ ਆ। ਇਹਦਾ ਜਵਾਬ ਜਿਹੜਾ ਤੁਸੀਂ ਦੇ ਸਕਦੇ ਹੋ ਮੁੱਖ ਮੰਤਰੀ ਸਾਹਿਬ। ਇਹ ਐਮਟੀਪੀ ਦੇ ਆਰਡਰ ਹੈ ਜੀ 24/4/2025 ਦੇ। ਐਮਟੀਪੀ ਜਿਹੜੇ ਨੂੰ ਜਿਹੜਾ ਚਾਰਜ ਹੈ ਨਰੇਸ਼ ਜੀ ਨੂੰ ਦਿੱਤਾ ਗਿਆ 24/4/2025 ਨੂੰ Jalandhar West ਦਾ। ਮੈਂ ਪਹਿਲੀ ਵਾਰ ਦੇਖ ਰਿਹਾ ਦੋਸਤੋ, ਰਾਜਨੀਤੀ 'ਚ ਮੈਨੂੰ ਵੀ ਬੜੇ ਸਾਲ ਹੋ ਗਏ ਆ, ਕਿ ਇਕੱਲੇ ਐਮਟੀਪੀ ਇੱਕ ਲੈ ਕੇ ਸਪੈਸ਼ਲ ਲਗਾ ਦਿੱਤਾ ਕਿ ਸਾਡੀ ਜਿਹੜੀ ਰਿਕਵਰੀ ਦੇ ਵਿੱਚ ਉਹ ਦਿੱਕਤ ਨਾ ਆਵੇ। ਮੁੱਖ ਮੰਤਰੀ ਸਾਹਿਬ, ਅਗਰ ਤੁਸੀਂ ਇਹਨਾਂ ਦੇ ਕਰਪਸ਼ਨ ਦੇ ਖਿਲਾਫ ਕਾਰਵਾਈ ਕਰਨਾ ਚਾਹੁੰਦੇ ਹੋ, ਤੁਸੀਂ ਚਾਹੁੰਦੇ ਹੋ ਕਿ ਤੁਹਾਡਾ ਮੰਤਰੀ ਕਿੱਦਾਂ ਕਰਪਸ਼ਨ ਨਾਲ ਦੇ ਵਿੱਚ ਲਪੇਟ ਹੈ, ਮੇਰੇ ਕੋਲ ਬਹੁਤ ਇਹਨਾਂ ਦੇ ਐਵੀਡੈਂਸ ਹੈ, ਪਰ ਮੈਂ ਐਵੀਡੈਂਸ ਕਿਹਨੂੰ ਕਿਹਨੂੰ ਦਵਾਂ? ਮੈਂ ਪਹਿਲੇ ਵੀ ਬਹੁਤ ਕੁਝ ਬੋਲ ਚੁੱਕਾ, ਕਈ ਲੋਕਾਂ ਦੇ ਖਿਲਾਫ ਬੋਲਿਆ, ਉਹਨਾਂ ਦਾ ਬਾਲ ਵਿੰਕਾ ਨਹੀਂ ਹੋਇਆ। ਲੋਕ ਮੈਨੂੰ ਸਮਝਦੇ ਆ ਕਿ ਲੱਗਦਾ ਕਿ ਮੈਂ ਬੋਲਦਾ ਕਿ ਬਾਅਦ ਦੇ ਵਿੱਚ ਮੈਨੂੰ ਕਿਸੇ ਦਬਾਅ ਨਾਲ ਚੁੱਪ ਕਰਾ ਦਿੱਤਾ ਜਾਂਦਾ। ਕੋਈ ਨਹੀਂ, ਆਉਣ ਵਾਲੇ ਸਮੇਂ 'ਚ ਅਗਰ ਤੁਸੀਂ ਨਹੀਂ ਕਾਰਵਾਈ ਕਰੋਗੇ, ਮੈਂ ਲੋਕਾਂ ਨੂੰ ਵਿਸ਼ਵਾਸ ਦਿੱਤਾ ਹੋਇਆ ਕਿ ਜਦੋਂ ਵੀ ਸਰਕਾਰ ਬਦਲੇਗੀ, ਇਹਨਾਂ ਦੇ ਖਿਲਾਫ ਕਾਰਵਾਈ ਕਰਾਵਾਂਗਾ। ਇਹ ਕਰਪਟ ਲੋਕ ਜੇਲ੍ਹਾਂ 'ਚ ਜਾਣਗੇ। ਜਿਹੜੇ ਕਲੋਨੀਆਂ ਕੱਟਣ ਵਾਲੇ ਲੋਕ, ਉਹਨਾਂ ਨੂੰ ਕੋਈ ਵੀ ਮੇਰੀ ਰੁਕਾਵਟ ਨਹੀਂ ਹੈ। ਉਹ ਜਾ ਕੇ ਰੈਵਨਿਊ ਜਮ੍ਹਾਂ ਕਰਾਉਣ ਕਾਰਪੋਰੇਸ਼ਨ ਦੇ ਵਿੱਚ, ਉਹ ਰੈਵਨਿਊ ਜਮ੍ਹਾਂ ਕਰਾਉਣ Jalandhar ਪੁੱਡਾ ਦੇ ਆਫਿਸ ਦੇ ਵਿੱਚ, ਤੇ ਮੈਂ ਉਹਨਾਂ ਦੇ ਨਾਲ ਆ। ਅਗਰ ਉਹ ਬਿਨਾਂ Jalandhar ਡਿਵੈਲਪਮੈਂਟ ਚਾਰਜ ਕਰਾਏ, ਅੱਜ ਗੁੰਡਿਆਂ ਦੇ ਬਲਾਂ ਦੇ ਉੱਤੇ, ਬਦਮਾਸ਼ਾਂ ਦੇ ਬਲਾਂ ਦੇ ਉੱਤੇ, ਜਿਹੜੇ ਟੁੱਚੇ ਲੀਡਰਾਂ ਦੇ ਬਲਾਂ ਦੇ ਉੱਤੇ ਅੱਜ ਉਹ ਕਲੋਨੀਆਂ ਕੱਟਣਗੇ, ਅੱਜ ਲੋਕਾਂ ਨੂੰ ਉਹ ਕਲੋਨੀਆਂ ਦੇ ਵਿੱਚ ਜ਼ਮੀਨਾਂ ਦੇਣਗੇ, ਇਹ ਮੈਂ ਨਹੀਂ ਬਰਦਾਸ਼ਤ ਕਰਾਂਗਾ। ਇਹਦੇ ਤੋਂ ਬਾਅਦ ਮੈਂ ਲੋਕਾਂ ਨੂੰ ਕਹਿ ਰਿਹਾ, ਜਿਹੜੇ ਲੋਕ ਇਦਾਂ ਦੀ ਕਰਪਟ ਲੋਕਾਂ ਦੇ ਨਾਲ ਖੜੇ ਆ, ਉਹਨਾਂ ਦੀ ਕਲੋਨੀਆਂ 'ਚ ਜਾ ਕੇ ਲਾਈਵ ਹੋਵਾਂਗਾ, ਕਿਉਂਕਿ ਮੇਰਾ ਸਟੇਟਸ ਨਹੀਂ ਹੈ ਲਾਈਵ ਹੋਣਾ। ਮੁੱਖ ਮੰਤਰੀ ਸਾਹਿਬ, ਤੁਸੀਂ Jalandhar ਸ਼ਹਿਰ ਦੇ ਵਿੱਚ ਕਾਰਪੋਰੇਸ਼ਨ ਇਲੈਕਸ਼ਨ ਕਰਵਾਏ ਸੀ। Aam aadmi party ਵੀ ਮੈਦਾਨ 'ਚ, BJP ਵੀ ਮੈਦਾਨ ਸੀ, ਸਾਰੀਆਂ ਪਾਰਟੀਆਂ ਆਪਣੇ ਆਪਣੇ ਮੈਦਾਨ ਸੀ। ਭਾਰਤੀ ਜਨਤਾ ਪਾਰਟੀ ਨੇ ਵੀ ਆਪਣੇ ਲੋਕਾਂ ਨੂੰ ਮੈਦਾਨ 'ਚ ਉਤਾਰਿਆ, ਪਰ ਬਹੁਤ ਵੱਡਾ ਬਹੁਮਤ Jalandhar West 'ਚ ਮਿਲਿਆ। ਮੈਂ ਆਪਣੇ ਲੋਕਾਂ ਦਾ ਧੰਨਵਾਦ ਹਮੇਸ਼ਾ ਕਰਦਾ, ਸਿਰ ਝੁਕਾ ਕੇ ਕਰਦਾ ਕਿ ਤੁਹਾਡੇ ਮੰਤਰੀ ਦੇ ਬਰਾਬਰ ਅਸੀਂ ਆਪਣੇ ਲੋਕਾਂ ਨੂੰ ਲੈ ਕੇ ਖੜਾ ਕੀਤਾ। ਲੋਕਾਂ ਨੇ ਡਟ ਕੇ ਲੜਾਈ ਲੜੀ, ਭਾਰਤੀ ਜਨਤਾ ਪਾਰਟੀ ਦੇ 8 ਕੌਂਸਲਰ ਬਣੇ। ਪਰ ਤੁਸੀਂ ਵੀ ਟਿਕਟਾਂ ਵੰਡੀਆਂ ਸੀ aam aadmi party ਦੇ ਲੋਕਾਂ ਦੇ ਨਾਲ। ਮੈਂ ਤੁਹਾਨੂੰ ਉਹ ਵੀ ਐਵੀਡੈਂਸ ਦੇ ਸਕਦਾ ਕਿ ਕਿੰਨੇ ਚ ਟਿਕਟਾਂ ਮੰਤਰੀ ਸੁਪੁੱਤਰ ਨੇ ਵੇਚੀਆਂ ਟਿਕਟਾਂ, ਜਿਹੜੇ ਲੋਕਾਂ ਨੇ ਟਿਕਟਾਂ ਕਟਾ ਕੇ। ਪਰ ਮੇਰਾ ਅਧਿਕਾਰ ਨਹੀਂ aam ਆਦਮੀ ਦੇ ਬਾਰੇ ਇਹ ਗੱਲ ਕਹਿਣਾ, ਇਹ ਤੁਹਾਡੀ ਪਾਰਟੀ ਦਾ ਨਿੱਜੀ ਮਸਲਾ ਹੈ, ਪਰ ਐਵੀਡੈਂਸ ਮੇਰੇ ਕੋਲ ਆ। ਮੁੱਖ ਮੰਤਰੀ ਸਾਹਿਬ, ਮੈਂ ਤੁਹਾਨੂੰ ਐਵੀਡੈਂਸ ਦਵਾਂਗਾ ਕਿ ਮੰਤਰੀ ਪੁੱਤਰ ਕਿੰਨੀ ਤਰੀਕ ਫੋਨ ਕਰਕੇ ਕਹਿੰਦਾ ਕਿ ਤੁਹਾਨੂੰ ਮੈਂ ਟਿਕਟ ਦਵਾਈ ਹੈ, ਦੁਬਾਰਾ ਤੁਹਾਡੀ ਟਿਕਟ ਕੱਟ ਕੇ ਤੁਹਾਨੂੰ ਮਿਲੀ ਹੈ, ਪੈਸਿਆਂ ਦੀ ਡਿਮਾਂਡ ਕੀਤੀ ਜਾਵੇ। ਮੇਰੇ ਕੋਲ ਸੀ ਆਡੀਓ ਹੈ, ਮੈਂ ਤੁਹਾਨੂੰ ਦੱਸਾਂਗਾ। ਇਹ ਮੈਂ ਨਹੀਂ ਕਹਿ ਰਿਹਾ, ਤੁਹਾਡੇ ਚੁਣੇ ਹੋਏ ਲੀਡਰ ਕਹਿ ਰਹੇ ਮੈਨੂੰ। ਇਹ ਮੇਰੀ ਕੋਈ ਰਿਕਾਰਡਿੰਗ ਨਹੀਂ ਹੈ, ਮੇਰੀ ਕੋਈ ਆਵਾਜ਼ ਨਹੀਂ ਹੈ, ਇਹ ਤੁਹਾਡੇ ਚੁਣੇ ਹੋਏ ਲੋਕ ਕੌਂਸਲਰ ਕਹਿ ਰਹੇ ਆ ਮੈਨੂੰ ਕਿ ਐਡਵਾਂਸ ਮੈਂ ਇੰਨਾ ਪੈਸਾ ਦਿੱਤਾ, ਟਿਕਟ ਜਦੋਂ ਕੱਟ ਕੇ ਦੁਬਾਰਾ ਮੈਨੂੰ ਮਿਲੀ ਤੇ ਮੈਂ ਇੰਨੇ ਪੈਸੇ ਦਿੱਤੇ। ਇਹਦਾ ਫੈਸਲਾ ਤੁਸੀਂ ਕਰਨਾ ਕਿ ਤੁਹਾਡਾ ਮੰਤਰੀ, ਉਸ ਦਾ ਪੁੱਤਰ ਇਸ ਇਲਾਕੇ 'ਚ ਕੀ ਕਰ ਰਿਹਾ। 21 ਤਰੀਕ ਨੂੰ ਵੋਟਾਂ ਸੀ, 16 ਔਰ 17 ਤਰੀਕ ਕਿਹਨੂੰ ਕਿਹਨੂੰ ਫੋਨ ਕੀਤਾ ਗਿਆ, ਤੁਹਾਨੂੰ ਉਹਦੀਆਂ ਵੀ ਆਡੀਓ ਦੇ ਦਿਆਂਗਾ। ਪਰ ਇਹ ਸਾਰਾ ਮਸਲਾ ਮੇਰਾ ਨਹੀਂ ਹੈ, ਇਹ ਤੁਹਾਡੀ ਆਮ ਆਦਮੀ ਦਾ। ਪਰ ਮੈਂ ਦੱਸਣਾ ਚਾਹੁੰਦਾ Jalandhar ਦੇ ਲੋਕਾਂ ਨੂੰ ਕਿ ਇਮਾਨਦਾਰ ਲੋਕਾਂ ਨੂੰ ਟਿਕਟ ਨਹੀਂ ਮਿਲੀ, ਟਿਕਟ ਕੰਮ ਕਰਨ ਵਾਲਿਆਂ ਨੂੰ ਟਿਕਟ ਨਹੀਂ ਮਿਲੀ, ਟਿਕਟ ਪੈਸੇ ਵਾਲਿਆਂ ਨੂੰ ਮਿਲੀ ਸੀ। ਮੈਂ Jalandhar West ਦੀ ਗੱਲ ਕਰ ਰਿਹਾ, ਮੈਂ ਬਾਹਰ ਦੇ ਲੋਕਾਂ ਦੀ ਗੱਲ ਨਹੀਂ ਕਰਾਂਗਾ। ਪਰ ਐਵੀਡੈਂਸ ਕਿਹਨੂੰ ਦਵਾਂ? ਕੋਈ ਲੈਣ ਵਾਲਾ ਨਹੀਂ ਹੈ, ਕੋਈ ਕਾਰਵਾਈ ਕਰਨ ਵਾਲਾ ਨਹੀਂ ਹੈ। ਜੇ ਉਹਨਾਂ ਨੇ 25 ਦਿੱਤਾ, ਕਿਸੇ ਨੇ 20 ਦਿੱਤਾ, ਉਹ ਅੱਜ ਰਿਕਵਰੀ ਵੱਧ ਕਰ ਰਿਹਾ, ਉਹ ਆਪਣੇ ਕੰਮ ਲੱਗਾ। ਕੋਈ ਕਲੋਨੀ ਕੱਟ ਰਿਹਾ, ਕੋਈ ਵੈਧ ਕੰਮ ਕਰ ਰਿਹਾ, ਕੋਈ 2 ਨੰਬਰ ਦੇ ਕੰਮ ਕਰ ਰਿਹਾ, ਕੋਈ ਪੁੱਛਣ ਵਾਲਾ ਨਹੀਂ ਅੱਜ। ਇਹ ਮੁੱਖ ਮੰਤਰੀ ਸਾਹਿਬ, ਸਾਰਾ ਹੀ ਅੱਜ ਜਿਹੜਾ ਮੈਂ ਵੱਡਾ ਚਿੱਠਾ ਖੋਲਿਆ, ਸਾਰਾ ਤੁਹਾਡੇ ਅੱਗੇ ਖੇਲ ਹੈ। ਪਰ ਦੋਸਤੋ, ਬੜੀ ਘਟੀਆ ਘਟੀਆ ਗੱਲਾਂ ਕਿ ਜਿਹੜੀ ਗੱਲਾਂ ਨਹੀਂ ਕਰਨ ਵਾਲੀਆਂ, ਇਦਾਂ ਦੀਆਂ ਗੱਲਾਂ ਵੀ ਹੈ।
ਕਿ ਅੱਜ ਪਾਰਸ਼ਦ ਪਤੀ ਕਿੱਦਾਂ ਪੈਸੇ ਲੈ ਰਹੇ ਆ, ਪਾਰਸ਼ਦ ਪਤੀ ਕਿੱਦਾਂ ਲੋਕਾਂ ਦੀਆਂ ਦੁਕਾਨਾਂ ਖੁਲ੍ਹਾ ਰਹੇ ਆ, ਕਿੱਦਾਂ ਲੋਕਾਂ ਦੇ ਗੱਦਿਆਂ ਦੇ ਸ਼ੋਰੂਮ ਖੁਲ੍ਹਾ ਰਹੇ ਆ, ਕਿੱਦਾਂ ਲੋਕਾਂ ਦੇ ਕੋਲੋਂ ਟੀਕੇ ਲਾਉਣ ਦੇ ਪੈਸੇ ਲੈ ਰਹੇ ਆ। ਯਾਰ, ਮੈਂ ਕਿਹਦੀ ਕਿਹਦੀ ਗੱਲ ਦੱਸਾਂ? ਪਰ ਇਹ ਹੈ ਮੇਰਾ ਸਭ ਤੋਂ ਵੱਡਾ ਕੀ ਮਸਲਾ ਕਿ Jalandhar ਦੇ ਜਿਹੜਾ ATP corrupt ਫੜਿਆ, ਉਹ ਕਿਸੇ ਹੋਰ ਹਲਕੇ ਦੇ ਲਈ ਨਹੀਂ ਫੜਿਆ, Jalandhar West ਦੇ ਲਈ ਫੜਿਆ। ਹੁਣ ਉਹਨੂੰ ਪਰਚੇ ਨੂੰ ਕਿਤੇ ਹੋਰ ਟਰਾਂਸਫਰ ਕੀਤਾ ਜਾਵੇ, ਉਹਨੂੰ ਛੱਡਿਆ ਜਾਵੇ ਤੇ Punjab ਦੇ ਲੋਕ ਇਹਦਾ ਵਿਰੋਧ ਕਰਨਗੇ। ਸਭ ਤੋਂ ਪਹਿਲੇ ਮੈਂ ਕਰਾਂਗਾ, ਫਿਰ ਉਹਦੇ ਜਿਹੜੇ ਐਵੀਡੈਂਸ ਹੈ ਜਨਤਾ 'ਚ ਲੈ ਕੇ ਆਵਾਂਗਾ। ਇਹ ਜਿਹੜਾ ਮੈਂ ਤੁਹਾਨੂੰ ਕਰਪਸ਼ਨ ਦਾ ਮੁੱਦਾ ਦੱਸਿਆ, 177 ਜਿਹੜੇ ਨੋਟਿਸ ਹੈ ਉਹ ਮੇਰੇ ਕੋਲ ਹੈ। ਇਹ Jalandhar ਦੇ ਮੇਅਰ ਸਾਹਿਬ ਦੱਸਣ, Jalandhar ਦੀ ਕਾਰਪੋਰੇਸ਼ਨ ਦੱਸੇ, Jalandhar ਦੇ ਕਮਿਸ਼ਨਰ ਸਾਹਿਬ ਦੱਸਣ, ਇਹ ਸਹੀ ਹੈ ਕਿ ਇਹ ਸਹੀ ਹੈ। ਇਹਨਾਂ 'ਚ ਦੋਨਾਂ 'ਚ ਨਕਲੀ ਕਿਹੜੇ ਨੋਟਿਸ ਹੈ ਕਿ ਜਿਨ੍ਹਾਂ ਦੇ ਕੋਲੋਂ ਲੋਕਾਂ ਕੋਲ ਰਿਕਵਰੀ ਕੀਤੀ ਜਾਂਦੀ ਹੈ। ਪਰ ਜਿਹੜੇ Jalandhar ਦੇ ਲੋਕਾਂ ਨੂੰ ਮੈਂ ਦੱਸਣਾ ਚਾਹੁੰਦਾ ਕਿ ਅਗਰ ਇਹ ਲੋਕ, Jalandhar ਦੇ ਮੇਅਰ ਸਾਹਿਬ, Jalandhar ਦੇ ਕਮਿਸ਼ਨਰ ਸਾਹਿਬ, Jalandhar ਦੇ ਡੀਸੀ ਸਾਹਿਬ ਅਗਰ ਇਹ ਚੀਜ਼ ਨੂੰ ਸਪਸ਼ਟ ਨਹੀਂ ਕਰ ਪਾਏ, ਜਿੰਨੇ ਵੀ ਲੋਕ Jalandhar West ਦੇ ਤੁਸੀਂ ਕੰਮ ਕਰ ਰਹੇ ਹੋ, ਕੋਈ ਘਰ ਬਣਾ ਰਿਹਾ, ਕੋਈ ਦੁਕਾਨ ਬਣਾ ਰਿਹਾ, ਕਿਸੇ ਨੂੰ ਪੈਸਾ ਜਮ੍ਹਾਂ ਕਰਾਉਣ ਦੀ ਲੋੜ ਨਹੀਂ। ਜਿੱਦਾਂ ਮੇਰੇ ਹਲਕੇ 'ਚ 116 ਜਿਹੜੀਆਂ ਕਲੋਨੀਆਂ, ਜਿਨ੍ਹਾਂ ਦੇ ਵਿੱਚ ਸ਼ੋਪਾਂ ਹੈ, ਜਿਨ੍ਹਾਂ ਦੇ ਵਿੱਚ ਦੁਕਾਨਾਂ ਹੈ ਵੱਡੀਆਂ, ਵੱਡੇ ਵੱਡੇ ਸ਼ੋਰੂਮ ਹੈ, ਛੋਟੀਆਂ ਸ਼ੋਪਾਂ ਹੈ, ਜਿਨ੍ਹਾਂ 'ਚ ਕਲੋਨੀ ਹੈ, ਜਿਨ੍ਹਾਂ 'ਚ ਘਰ ਹੈ, ਜਿਨ੍ਹਾਂ ਦੇ ਵਿੱਚ ਲੋਕਾਂ ਦੀ ਸ਼ੈੱਡਾਂ ਦੀਆਂ ਨੋਟਿਸ ਹੈ, ਅਗਰ ਉਹਨਾਂ ਲੋਕਾਂ ਦੀਆਂ ਜਿਹੜੀਆਂ ਸੀਲਾਂ ਕੀਤੀਆਂ ਹੋਈਆਂ ਬਿਲਡਿੰਗਾਂ ਅੱਜ ਖੁੱਲੀਆਂ ਪਈਆਂ, 69 ਬਿਲਡਿੰਗਾਂ ਜਿਹੜੀਆਂ ਸੀਲ ਹੈ Jalandhar West ਦੇ ਵਿੱਚ ਕਾਰਪੋਰੇਸ਼ਨ ਦੀ ਨਜ਼ਰ ਦੇ ਵਿੱਚ, ਦੋਸਤੋ, ਅੱਜ ਉਹ ਖੁੱਲੀਆਂ ਪਈਆਂ। ਕਾਰਪੋਰੇਸ਼ਨ ਦੇ ਰਿਕਾਰਡ ਦੇ ਵਿੱਚ ਉਹ ਸਾਰੀਆਂ ਪ੍ਰਾਪਰਟੀਆਂ ਸੀਲ ਹੈ, ਪਰ ਉਹ ਜਿਹੜੀਆਂ ਪ੍ਰਾਪਰਟੀਆਂ ਖੁੱਲੀਆਂ ਪਈਆਂ, ਇਹ Jalandhar ਦੇ ਮੇਅਰ ਸਾਹਿਬ ਦੱਸਣ ਕਿ ਉਹਨਾਂ ਨੇ ਕਿੰਨਾ ਡਿਵੈਲਪਮੈਂਟ ਚਾਰਜ ਜਮ੍ਹਾਂ ਕਰਾਇਆ, Jalandhar ਦੇ ਕਾਰਪੋਰੇਸ਼ਨ ਕਮਿਸ਼ਨਰ ਦੱਸਣ ਕਿੰਨਾ ਰੈਵਨਿਊ ਜਮ੍ਹਾਂ ਕਰਾਇਆ। ਅਗਰ ਇਹਨਾਂ ਨੇ ਜਿਹੜਾ ਰੈਵਨਿਊ ਜਮ੍ਹਾਂ ਕਰਾਇਆ, ਜਿਹੜੇ ਰੈਵਨਿਊ ਜਮ੍ਹਾਂ ਕਰਾ ਕੇ ਇਹਨਾਂ ਨੇ ਕਲੋਨੀਆਂ ਖੋਲ੍ਹੀਆਂ, ਉਸੇ ਆਧਾਰ ਤੇ ਤੁਸੀਂ ਆਪਣੇ ਪੈਸੇ ਜਮ੍ਹਾਂ ਕਰਾਣੇ, ਨਹੀਂ ਤਾਂ ਕਿਸੇ ਨੂੰ ਪੈਸੇ ਜਮ੍ਹਾਂ ਕਰਾਉਣ ਦੀ ਲੋੜ ਨਹੀਂ। ਇਹਨਾਂ ਕਰਪਟ ਲੋਕਾਂ ਦੀ ਫੈਕਟਰੀਆਂ 'ਚ ਜਾਣ ਦੀ ਲੋੜ ਨਹੀਂ, ਇਹਨਾਂ ਕਰਪਟ ਲੋਕਾਂ ਦੇ ਜਾ ਕੇ ਲੋਕਾਂ ਦੇ ਘਰਾਂ 'ਚ ਬਹਿਣ ਦੀ ਲੋੜ ਨਹੀਂ। ਖੁੱਲੀਆਂ ਦੁਕਾਨਾਂ ਬਣਾਓ, ਖੁੱਲੇ ਕੰਮ ਕਰੋ, ਜਿੱਥੇ ਲੋੜ ਪੈਗੀ ਮੈਂ ਆ ਕੇ ਖੜਾ ਹੋਵਾਂਗਾ। ਕਿਸੇ ਵੀ ਗਰੀਬ ਨੂੰ ਪੈਸਾ ਦੇਣ ਦੀ ਲੋੜ ਨਹੀਂ, ਕਿਉਂਕਿ ਕੱਲ ਹੀ ਮੇਰੇ ਕੋਲ ਇੱਕ ਵੀਡੀਓ ਵੀ ਆਈ ਹੋਈ ਹੈ, ਪਰ ਮੈਨੂੰ ਦੁੱਖ ਲੱਗਦਾ ਯਾਰ, ਮੈਂ ਆਪਣੇ ਘਰ ਦਾ ਮੁਖੀਆ ਹੋਣ ਦੇ ਨਾਤੇ ਮੈਂ ਆਪਣੇ ਪਰਿਵਾਰ ਦਾ ਵੀ ਮੁਖੀ ਹਾਂ। ਅੱਜ ਮੈਨੂੰ Jalandhar West ਦੇ ਵੀ ਲੋਕ ਵੀ ਬੱਚਾ ਸਮਝਦੇ, ਆਪਣਾ ਪੁੱਤਰ ਸਮਝਦੇ ਆ। ਮੇਰੇ ਪਰਿਵਾਰ ਦਾ ਇੱਕ ਯਾਰ ਲੋਕ, ਮੈਂ ਜਦੋਂ ਦੇਖਦਾ ਕਿ ਰਿਕਵਰੀ ਕਰਨ ਦੇ ਇਹਨਾਂ ਦੇ ਸਟਾਈਲ ਕਿੱਦਾਂ ਦੇ ਆ। Jalandhar ਦੇ ਵਿੱਚ ਵੀ ਇੱਕ ਮੇਰੇ ਇਲਾਕੇ 'ਚ ਇੱਕ ਕਾਉਂਸਲਰ ਹੈ। ਇਹ ਮੰਤਰੀ ਸਾਹਿਬ ਕੰਨ ਖੋਲ੍ਹ ਕੇ ਸੁਣਿਓ, ਮੁੱਖ ਮੰਤਰੀ ਸਾਹਿਬ, ਇਹਨਾਂ ਦੀ ਕਰਪਸ਼ਨ ਦੱਸਣ ਜਾ ਰਹੇ ਹਾਂ। ਇੱਕ ਗਰੀਬ ਘਰ ਦੀ ਕੁੜੀ ਹੈ, ਮੇਰੇ ਪਰਿਵਾਰ ਦੀ ਸਦੱਸਿਆ ਹੈ। ਪਹਿਲੇ ਉਸ ਘਟੀਆ ਕਾਉਂਸਲਰ ਨੇ, ਉਹਨਾਂ ਕੋਲ 2 ਲੱਖ ਰੁਪਏ ਲੈ ਲਿਆ ਕਿ ਤੁਹਾਡੀ ਬੇਟੀ ਦੀ ਜਿਹੜੀ ਟ੍ਰਾਂਸਫਰ ਹੈ, ਮੈਂ ਟੀਚਰ ਦੀ ਬਦਲੀ ਹੈ, ਉਹ ਮੈਂ ਕਰਵਾ ਦਾਂ, Jalandhar ਕਰਵਾ ਦੇਣਾ। ਇਹ ਕੋਈ ਬਿਨਾਂ ਪੋਰਟਲ ਤੋਂ ਬਦਲੀ ਹੋ ਜਾਂਦੀ ਹੈ ਅੱਜਕੱਲ? ਮੈਨੂੰ ਤਾਂ ਲੱਭੀ ਨਹੀਂ 28 ਮਹੀਨੇ ਐਮਐਲਏ ਬਣਨ ਦੇ ਵਿੱਚ। ਇਹ ਤੇ ਪੋਰਟਲ ਤੇ ਜਾ ਕੇ ਅਪਲਾਈ ਕਰੋਗੇ ਤੇ ਉਹਦੀ ਕਿਸੇ ਦੀ ਟ੍ਰਾਂਸਫਰ ਹੁੰਦੀ ਹੈ। ਪਰ ਅੱਜ ਦੀ ਟ੍ਰਾਂਸਫਰ ਕਿੱਥੇ ਹੋ ਰਹੀ ਹੈ? ਲੋਕਾਂ ਦੀ ਦੁਕਾਨਾਂ 'ਚ, ਲੋਕਾਂ ਦੇ ਘਰਾਂ ਦੇ ਵਿੱਚ। ਇੱਥੇ ਦੇ ਜਿਹੜੇ ਪਾਰਸ਼ਦ ਹੈ, ਜਿਨ੍ਹਾਂ ਦਾ ਸਟੇਟਸ ਬੜਾ ਕਰਪਟ ਹੈ, ਇਹਨਾਂ ਦੇ ਇੰਨੇ ਗੰਦੇ ਗੰਦੇ ਉਹਨਾਂ ਦੇ ਹੈਗੇ ਆ ਕਿ ਉਹਨਾਂ ਨੂੰ ਕੋਈ ਘਰ ਨਾ ਵਾੜੇ, ਕਿ ਕਰੈਕਟਰਲੈਸ ਉਹ ਇਨਸਾਨ ਹੈ, ਪਰ ਉਹਨਾਂ ਦੇ ਉੱਤੇ ਜਿਹੜਾ ਹੱਥ ਹੈ ਉਹ ਬੜੇ ਬੇਈਮਾਨ ਲੋਕਾਂ ਦਾ, ਕਿਉਂਕਿ ਉਹ ਹਮੇਸ਼ਾ ਕਹਿੰਦੇ ਜੋ ਜੀਜਾ ਜੀ ਕਹੇਂਗੇ ਉਹ ਕਰੂੰਗਾ। ਮੈਂ ਪੁੱਛਣਾ ਚਾਹੁੰਦਾ, ਉਹ ਕਹਿੰਦੇ ਕਿ ਅਸੀਂ ਬੜੇ ਹੀ ਤਿਆਰੀ ਦੇ ਨਾਲ ਬਣਾਇਆ। ਅੱਜ ਜਿਹੜੇ ਬੇਈਮਾਨ ਲੋਕ ਜਿਹੜੇ ਉੱਥੇ ਬੈਠੇ ਆ, ਜਿਹੜੇ ਬੇਈਮਾਨ ਲੋਕ ਜਿਹੜੇ Jalandhar West ਦੇ ਵਿੱਚ ਬੈਠੇ ਆ, ਇਹਨਾਂ ਦੇ ਮੰਤਰੀਆਂ ਦੇ ਛੋਟੇ ਲੈਵਲ ਦੇ ਜਿਹੜੇ ਘਟੀਆ ਲੋਕ, ਨਾ ਮੈਂ ਪਾਸ਼ਪਤੀ ਦਾ ਨਾਮ ਲੈ ਰਿਹਾ ਸਿਰਫ ਅੱਜ, ਨਾ ਮੈਂ ਕਿਸੇ ਕੌਂਸਲਰ ਦਾ ਨਾਮ ਲੈ ਰਿਹਾ, ਤੁਸੀਂ ਆਵਾਜ਼ ਤੋਂ ਪਛਾਣ ਜਾਈਓ ਕਿ ਇਹਨਾਂ ਦੀ ਮਾਨਸ ਦੇਖੋ ਕਿ ਅੱਜ ਮੇਰੇ ਘਰ ਦੇ ਬਾਹਰ ਕੋਈ ਦੁਕਾਨ ਬਣਦੀ ਹੋਵੇ, ਉਹਨੂੰ ਡਰਾਇਆ ਜਾਵੇ ਪੈਸਿਆਂ ਦੇ ਲਈ। 1.5 ਲੱਖ ਦੀ ਮੰਗ ਕੀਤੀ ਜਾ ਰਹੀ ਉਹਦੇ ਕੋਲ ਤੇ ਕਿਹਾ ਜਾ ਰਿਹਾ ਉਹਨੂੰ ਕਿ ਯਾਰ ਮੇਰਾ ਪਹਿਲਾ ਕੇਸ ਹੈ ਕੌਂਸਲਰ ਬਣਨ ਤੋਂ ਬਾਅਦ, ਤੇ ਯਾਰ ਉਹ ਕਹਿੰਦੇ ਯਾਰ ਬੜੇ ਘੱਟ ਪੈਸੇ ਦਵਾ ਰਿਹਾ ਤੂੰ। ਇਹ ਕੋਈ ਕਿਸੇ ਦਾ ਆਪਰੇਟ ਕਰਨਾ ਸੀ ਡਾਕਟਰ ਸਾਹਿਬ, ਕਿਸੇ ਟੀਕਾ ਲਾਣਾ ਸੀ ਕਿਸੇ ਦੇ, ਕਿ ਮੇਰਾ ਪਹਿਲਾ ਕੇਸ ਹੈ? ਜਿਹੜੇ ਬੇਈਮਾਨ ਤੁਹਾਡੇ ਰਿਸ਼ਤੇਦਾਰ ਹੈ ਨਾ, ਇਹ ਉਹਨਾਂ ਨੂੰ ਵੀ ਆਡੀਓ ਸੁਣਾ ਦਿਓ ਕਿ ਅਗਲਾ ਨੰਬਰ ਤੁਹਾਡਾ ਹੈ, ਕਿ ਜੇ ਮੈਂ ਸਾਰਿਆਂ ਦੇ ਐਵੀਡੈਂਸ ਲੈ ਕੇ ਆ ਸਕਦਾ ਤੇ ਉਹਨਾਂ ਦੇ ਵੀ ਐਵੀਡੈਂਸ ਲੈ ਕੇ ਆਵਾਂਗਾ। ਜਿਹੜੇ ਲੋਕਾਂ ਦਾ ਖੂਨ ਪੀਤਾ ਉਹਨਾਂ ਨੇ, ਉਹ ਬੇਈਮਾਨਾਂ ਦਾ ਵਿਚਾਰਾ ਮੈਂ ਬੇਨਕਾਬ ਕਰਨਾ ਬੜੀ ਜਲਦੀ। ਦੋਸਤੋ, ਇਹ ਹਾਲਾਤ ਹੈ ਕਿ ਮੰਤਰੀ ਸਾਹਿਬ ਦੇ ਜਿਹੜੇ ਐਵੀਡੈਂਸ ਜਿਹੜੇ ਉਹਨਾਂ ਦੇ ਸੁਪੁੱਤਰ ਦੇ ਜਿਹੜੇ ਉਹਨਾਂ ਦੇ ਆ, ਸਾਰੇ ਨਹੀਂ ਮੈਂ ਕੱਢਣ ਜਾ ਰਿਹਾ ਸੀ। ਇੱਕ ਇਹਨਾਂ ਦਾ ਨਮੂਨਾ ਕਿਹੜਾ ਘਟੀਆ ਜਿਹਾ ਇਨਸਾਨ ਇਹਨਾਂ ਨੇ ਛੱਡਿਆ ਮੇਰੀ ਬਸਤੀ ਨੂੰ ਲੁੱਟਣ ਦੇ ਲਈ, ਉਹਦਾ ਮੈਂ ਐਵੀਡੈਂਸ ਦੱਸਣ ਜਾ ਰਿਹਾ ਤੁਹਾਨੂੰ। ਕਹਿੰਦਾ ਘਟੀਆ ਲੋਕਾਂ ਦੀ ਸੋਚ ਦੇਖੋ, ਆਵਾਜ਼ ਪਛਾਣ ਜਾਓਗੇ, ਮੇਰੇ ਕੋਲ ਵੀਡੀਓ ਵੀ ਹੈਗੀ ਹੈ, ਇਹ ਵੀਡੀਓ ਹੈ ਮੇਰੇ ਕੋਲ।
ਹਾਂਜੀ।
ਜਨਾਬ ਸਤਿ ਸ਼੍ਰੀ ਅਕਾਲ।
ਕੀ ਹਾਲ ਹੈ, ਠੀਕ ਹੋ?
ਬਸ ਵਧੀਆ ਸਰ, ਵਧੀਆ।
ਆਇਆ ਤਾਂ ਨਹੀਂ ਕੋਈ ਦੁਬਾਰਾ?
ਨਹੀਂ, ਕੋਈ ਨਹੀਂ ਆਇਆ, ਇੱਦਾਂ ਦਾ ਕੋਈ ਨਹੀਂ ਆਇਆ। ਬਸ ਤੁਹਾਨੂੰ ਮੈਂ ਮਿਲਦਾ ਵਾਂ, ਕਰਦਾ ਮੈਂ ਜੁਗਾੜ। ਮੈਂ ਕਹਿਣ ਡਿਆ ਭਾਈ ਨੂੰ ਥੋੜ੍ਹਾ ਜਿਹਾ ਕਰ ਲਓ ਯਾਰ ਮਾਨ ਮੂਨ, ਹੋਰ ਕਿਤੇ ਹੁੰਦਾ ਤੇ ਮੈਂ ਕਿਹਾ।
ਹਾਂਜੀ, ਮੈਂ ਬਹੁਤ ਜ਼ੋਰ ਲਾ ਬੈਠਾ।
ਹਾਂ।
ਮੈਂ ਤਾਂ ਭਰਾਵਾਂ ਵਾਲੀ ਗੱਲ ਆ, ਮੈਂ ਤਾਂ ਤੇਰੇ ਨਾਲ ਕੋਈ, ਤੂੰ ਤੇਰੀ ਦੁਕਾਨ ਨਹੀਂ, ਮੇਰੀ ਦੁਕਾਨ ਆ।
ਹਾਂ ਹਾਂ, ਬਿਲਕੁਲ।
ਠੀਕ ਹੈ ਨਾ? ਮੈਂ ਬਹੁਤ ਜ਼ੋਰ ਲਾ ਬੈਠਾ। ਮੈਨੂੰ ਪਤਾ ਹੈ, ਉਹ ਕਹਿੰਦਾ ਤੂੰ ਭੈਣ ਪਹਿਲੀ ਵਾਰੀ ਤੈਨੂੰ ਕੰਮ ਕਰਨਾ ਵਾ, ਕੋਈ ਤੇ ਸਾਡਾ ਘਾਟਾ ਕਰਾਉਣ ਡਿਆ।
ਹਾਂ।
ਠੀਕ ਹੈ ਨਾ? ਮੈਂ ਕਿਹਾ ਆ ਉਹਨੂੰ, ਮੈਨੂੰ ਤੇ ਲਾਸਟ ਨੂੰ ਨਹੀਂ ਕਿਹਾ ਸੀ, ਕੋਈ ਨਹੀਂ, ਅਬ ਤੂੰ ਆਏਗਾ ਮੈਂ ਫੋਨ ਕਰ ਲਾਂਗਾ ਤੇਰੇ ਸਾਹਮਣੇ ਹੀ।
ਠੀਕ ਹੈ।
ਆਪਾਂ ਜੋ।
ਇਹ ਅੱਗੇ ਆਡੀਓ ਬਹੁਤ ਆ ਮੇਰੇ ਕੋਲ, ਵੀਡੀਓ ਵੀ ਹੈ ਮੇਰੇ ਕੋਲ, ਪਰ ਇਹ ਸਿਰਫ ਤੇ ਸਿਰਫ ਬੇਈਮਾਨ ਇਸ ਇਲਾਕੇ ਦੇ ਮੰਤਰੀ ਦੇ ਜਿਹੜੇ ਚਹੇਤੇ ਛੱਡੇ ਲੋਕ, ਅੱਜ ਮੈਂ ਇੱਕ ਐਵੀਡੈਂਸ ਦੇ ਰਿਹਾ। ਮੁੱਖ ਮੰਤਰੀ ਸਾਹਿਬ, ਸਾਰੇ ਐਵੀਡੈਂਸ ਤੁਹਾਡੇ ਲਈ ਮੈਂ ਰੱਖਿਆ, ਜੋੜ ਕੇ ਬੇਨਤੀ ਕਰਦਾ ਕਿ ਮੇਰੇ ਹਲਕੇ ਨੂੰ, ਵੈਸਟ ਨੂੰ ਮੁਕਤ ਕਰਾ ਦਿਓ ਇਹਨਾਂ ਚੋਰਾਂ ਬੇਈਮਾਨਾਂ ਤੋਂ।